ਤੇ ਬਾਬੇ ਜੇ ਕੱਲ ਕਮੈਂਟ ਆਏ ਸੀਗੇ ਕਿ ਬਾਈ ਇੰਗਲਿਸ਼ 'ਚ ਚੱਲੀ ਜਾਂਦੀ ਵੀਡੀਓ ਹਨਾ, ਬਾਈ ਉਹ ਹਨਾ YouTube ਨੇ ਕੋਈ ਆਪਸ਼ਨ ਕੱਢ ਦਿੱਤਾ ਆ, ਉਹ ਆਟੋਮੈਟਿਕ ਸਾਰੀ ਵੀਡੀਓ ਤੇ ਆਉਂਦਾ ਹੁੰਦਾ। ਉੱਦਾਂ ਮੈਂ ਬੰਦ ਕਰ ਦਿਆ ਕਰੂੰਗਾ, ਪਰ ਜੇ ਬਾਈ ਚਾਂਸ ਨਾ ਵੀ ਹੋਵੇ ਤਾਂ ਤੁਸੀਂ ਬਾਈ ਉਹ ਆਪ ਜਾ ਕੇ ਆਡੀਓ ਟਰੈਕ, ਇਹੀ ਵੀਡੀਓ ਜਿੱਦਾਂ ਚੱਲਦੀ ਆ ਨਾ, ਉੱਥੇ ਆਡੀਓ ਟਰੈਕ ਲਿਖਿਆ ਹੁੰਦਾ, ਉੱਥੇ ਜਾ ਕੇ ਤੁਸੀਂ ਪੰਜਾਬੀ ਕਰ ਲਿਓ। ਇਸੇ ਵੀਡੀਓ ਦੀ ਸੈਟਿੰਗ ਖੋਲ ਸੱਤ ਅੱਠ ਨੌਂ ਦਸ ਤੱਕ ਵੀ ਸਾਂਭਿਆ ਜਾਂਦਾ ਕਬੂਤਰ ਦੀ ਭੁੱਖ ਦੇਖ ਕੇ। ਕਦੀ ਵੀ ਕਿਸੇ ਦੇ ਕਹਿਣ ਤੇ ਕਬੂਤਰ ਨਹੀਂ ਸਾਂਭਣਾ ਬਾਈ, ਸੱਤਾਂ ਤੇ ਸਾਂਭ ਲਾ ਭਾਈ, ਛੇਆਂ ਤੇ। ਦੂਸਰ ਕਿੱਦਾਂ ਉਡਾਉਣੀ ਬਾਈ? ਪਹਿਲਾਂ ਤਾਂ ਕਬੂਤਰ ਆਪਾਂ ਬੱਚੇ ਜਦੋਂ ਕਢਾਉਂਦੇ ਆ ਨਾ, ਢਾਂਗੀ ਲਾਉਂਦੇ ਆ ਬਾਈ, ਉਦੋਂ ਤੁਸੀਂ ਛਤਰੀ ਦੀ ਲਾ ਕੇ ਬੱਚੇ ਉਡਾਉਣੇ ਆ। ਇਹਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਜਿਹੜੇ ਇੱਕ ਅੱਧਾ ਜੋੜਾ ਆ ਜਾਂ ਕੋਈ ਵੀ ਵੀ ਥੱਲੇ ਭਰਦੇ ਨਹੀਂ ਹੈਗੇ। ਬਾਈ ਪਹਿਲਾਂ ਤਾਂ ਡੀਵੋਰਮਿੰਗ ਕਰੋ ਉਹਨਾਂ ਤੇ। ਇੱਦਾਂ ਸੀਗੀ ਵੀ ਜਿੱਦਾਂ ਤੁਸੀਂ ਬੱਚੇ ਕਢਾਏ ਨਾ, ਨਾ ਵੀ ਹੱਥੀਂ ਦਾਣਾ ਦੋ, ਕੁਛ ਨਹੀਂ, ਵੱਡਾ ਬੱਚਾ ਆਪ ਵੀ ਤੁਸੀਂ ਤੁਹਾਡੇ ਕੋਲ ਇੰਨਾ ਤੇ ਪਿਆਰ ਕਰਦਾ ਸੀਗਾ। ਕਮੈਂਟ ਆਇਆ ਸੀ ਬਾਈ ਵੀ ਜਿਹੜੇ ਬੱਚੇ ਆਪਾਂ ਹੱਥ ਹੁੱਥ ਤੇ ਜੇ ਲਾਉਣੇ ਹੋਣ ਕਿੱਦਾਂ ਲਾ ਸਕਦੇ ਆ। ਬਾਈ ਮੈਂ ਬੱਚਾ ਵੀ ਤੁਹਾਨੂੰ ਦਿਖਾ ਦਿੰਦਾ।
ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ।
ਜਿੱਦਾਂ
ਤੇ ਆਇਓ ਬਾਬਿਓ, ਕਰਦੇ ਆ ਵੀਡੀਓ ਸ਼ੁਰੂ। ਤੇ ਜਿੰਨੇ ਵੀ ਕਬੂਤਰ ਆਹ ਬਾਬਿਓ, ਕਬੂਤਰੀਆਂ ਹੀ ਥੱਲੇ ਵਾਲੀਆਂ ਵੱਡੀਆਂ ਹਨਾ, ਤੇ ਉਹ ਛੋਟੇ ਛੋਟੇ ਇਸ ਕਰਕੇ ਬਾਹਰ ਲਿਆ ਕੇ ਇਹਨਾਂ ਨੂੰ ਧੁੱਪ ਧੁੱਪ ਲਵਾਉਣ ਲੱਗਾ। ਤੇ ਧੁੱਪ ਪਹਿਲਾਂ ਸੀਗੀ, ਹੁਣ ਉੜ ਗਈ ਧੁੱਪ, ਹੁਣ ਫੇਰ ਬੱਦਲ ਹੋ ਗਿਆ ਹਨਾ। ਇਹਨਾਂ ਨੂੰ ਬਾਬੇ ਡੀਵੋਰਮਿੰਗ ਕਰਨੀ ਆ ਅੱਜ, ਮਲੱਪਾਂ ਦੀ ਦਵਾਈ ਲਾਉਣੀ ਆਪਾਂ ਕਬੂਤਰੀਆਂ ਨੂੰ, ਸਾਰੀਆਂ ਨਹੀਂ ਹਨਾ, ਵਾਰੀ ਵਾਰੀ ਕਰਕੇ ਲਾ ਲੈਂਦੇ ਆ। ਅੱਜ ਆਹ ਕਬੂਤਰੀਆਂ ਨੂੰ ਲਾ ਲੈਂਦੇ ਆ ਤੇ ਕੱਲ ਨੂੰ ਆ ਵੱਡੇ ਕਬੂਤਰਾਂ ਨੂੰ ਲਾ ਲਾਂਗੇ, ਠੀਕ ਆ। ਫਿਰ ਪਰਸੋਂ ਨੂੰ ਆਪਾਂ ਇਹਨਾਂ ਨੂੰ ਲਾ ਲਾਂਗੇ। ਤੇ ਮੈਂ ਤੁਹਾਨੂੰ ਦੱਸ ਵੀ ਦਿੰਦਾ, ਆਪਾਂ ਜੇ ਇੱਦਾਂ ਹੁਣ ਜੇ ਜ਼ਿਆਦਾ ਕੁਆਂਟੀਟੀ 'ਚ ਕਬੂਤਰ ਆ ਨਾ, ਤੇ ਜਿੱਦਾਂ ਜ਼ਿਆਦਾ ਮਾਤਰਾ 'ਚ ਕਬੂਤਰ ਆ ਆਪਣੇ ਕੋਲ ਜ਼ਿਆਦਾ ਆ ਹਨਾ, ਵੀ ਆਪਾਂ ਮਹਿੰਗੀ ਗੋਲੀ ਜੇ ਹੁਣ ਕਹੀਏ ਵੀ ਉਹ ਜਿਹੜੀਆਂ ਗੋਲੀਆਂ ਪੰਜਾਹ ਕੁ ਗੋਲੀਆਂ ਹੁੰਦੀਆਂ ਹਨਾ ਤਿੰਨ ਹਜ਼ਾਰ ਦੀਆਂ, ਵੀ ਨਹੀਂ ਚੱਲ ਆਪਾਂ ਨਹੀਂ ਲਾਉਣੀਆਂ ਹਨਾ, ਤੇ ਮੈਂ ਦੱਸ ਦਿੰਦਾ ਉਹਦੀ ਜਗ੍ਹਾ ਆਪਾਂ ਕਿਹੜੀ ਗੋਲੀ ਵਰਤ ਸਕਦੇ ਆ, ਉਹਨੂੰ ਕਿੱਦਾਂ ਲਾਉਣੀ ਆ, ਸਹੀ ਤਰੀਕੇ ਨਾਲ ਕਿੱਦਾਂ ਲਾਉਣੀ, ਕਿੱਦਾਂ ਨਹੀਂ ਲਾਉਣੀ, ਕਿੰਨੀ ਘਟਾ ਵਧਾ ਕੇ ਕਿੱਦਾਂ ਲਾਉਣੀ ਆ ਹਨਾ, ਤੇ ਕੀ ਕੀ ਦੇਣਾ ਉਹਨਾਂ ਨੂੰ। ਉਸ ਤੋਂ ਬਾਅਦ ਸਾਰੀ ਵੀਡੀਓ ਨਾਲ ਜੁੜੇ ਰਹੋ ਤੇ ਤੁਹਾਨੂੰ ਵਧੀਆ ਤਰੀਕੇ ਨਾਲ ਮੈਂ ਸਮਝਾਉਂਗਾ ਤੇ ਦੱਸੂਗਾ ਵੀ। ਆਇਓ ਬਾਬਿਓ।
ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਲਓ ਬਾਬਿਓ, ਕਰਦੇ ਆ ਵੀਡੀਓ ਸ਼ੁਰੂ ਅੱਜ ਦੀ। ਤੇ ਸਿਹਤ ਥੋੜ੍ਹੀ ਜਿਹੀ ਖਰਾਬ ਸੀਗੀ, ਦਵਾਈ ਦਵਾਈ ਲੈ ਕੇ ਆਇਆ, ਹੁਣ ਜਾ ਕੇ ਲੇਟ ਹੋ ਗਿਆ ਥੋੜ੍ਹਾ ਜਿਹਾ। ਤੇ ਇੱਕ ਆਪਾਂ ਉਹ ਵੀਰ ਕੋਣ ਮੰਗਾਈ ਸੀ ਨਾ, ਤੇ ਉਹ ਪਾਊਡਰ ਆਪਾਂ ਨੂੰ ਮਿਲ ਗਿਆ ਤੇ ਉਹ ਲੈ ਆਂਦਾ ਹਨਾ, ਉਹਦੀ ਸਪਰੇਅ ਕਰਦੇ ਆ। ਤੇ ਉਹ 'ਚੋਂ ਤਾਂ ਪੋਟਾਸੀਅਮ ਮਿਕਸ ਕਰਨੀ, ਪੋਟਾਸੀਅਮ ਇੱਥੋਂ ਪਿੰਡੋਂ ਮਿਲੀ ਨਹੀਂ ਮੈਨੂੰ, ਸ਼ਹਿਰੋਂ ਚੇਤਾ ਭੁੱਲ ਗਿਆ ਹਨਾ ਲਿਆਉਣ ਦਾ। ਉਹਦੀ ਕੱਲੀ ਪਹਿਲਾਂ ਮੈਂ ਹੁਣ ਜਿੱਦਾਂ ਦੋ ਕੁ ਚੁਟਕੀਆਂ ਪਾਈਆਂ ਤੇ ਇੱਕ ਛੋਟਾ ਜਿਹਾ ਪ੍ਰੈਸ਼ਰ ਆਪਣੇ ਕੋਲ ਰੰਗ ਵਾਲਾ ਹੀ ਆ ਫਿਲਹਾਲ, ਉੱਦਾਂ ਹੀ ਕਰ ਦਿੰਦੇ ਆ। ਬਾਅਦ ਚੋਂ ਵੱਡਾ ਪੰਪ ਲਿਆ ਕੇ ਤੇ ਸਾਰੇ ਖੁੱਡਿਆਂ 'ਚ ਕਰ ਦਾਂਗੇ। ਇੱਕ ਵਾਰੀ ਉੱਦਾਂ ਕਬੂਤਰਾਂ ਤੇ ਪਤਲਾ ਪਤਲਾ ਮਾਰ ਦਿੰਦੇ ਆ ਤੇ ਕੁੱਜੇ ਕੁੱਜਿਆਂ 'ਚ ਵੀ ਪਿਲਾਉਂਦੇ ਆ ਹਨਾ। ਤੇ ਮੈਂ ਤੁਹਾਨੂੰ ਦਿਖਾਉਣਾ ਕਿਹੜੀ ਉਹ ਮੈਡੀਸਨ ਆ। ਤੇ ਜਿੱਦਾਂ ਵੀ ਉਹ ਵੀਡੀਓ ਨਾਲ ਜੁੜੇ ਰਹੋ, ਵੀਡੀਓ ਬਹੁਤ ਕੰਮ ਦੀ ਆ ਇਹ, ਆਪਾਂ ਜਿਹੜਾ ਬਿਮਾਰੀ ਬਮੂਰੀ ਤੋਂ ਬਚਾਉਣਾ। ਤੇ ਇੱਕ ਜਿਹੜਾ ਮੋਟੂ ਆ ਤੇ ਇੱਕ ਅੱਧਾ ਕਬੂਤਰ ਹੋਰ ਆਪਾਂ ਉਡਾਉਣੇ ਸ਼ੁਰੂ ਕਰਨੇ ਆ। ਇਹ ਇਕੱਤੀ ਤਰੀਕ ਦੀ ਬਾਜੀ ਆ ਤੇ ਤੀਹ ਦੀ ਖਰੇ ਇਕੱਤੀ ਇੱਥੇ ਕਿਆ ਮੈਨੂੰ ਪਤਾ ਨਹੀਂ ਹੁਣ ਕਿਆ ਕਿੰਨੀ ਤਰੀਕ ਦੀ ਆ, ਇੱਦਾਂ ਹੀ ਆ, ਮਹੀਨਾ ਵੀ ਨਹੀਂ ਮੈਨੂੰ ਤਾਂ ਇੰਨਾ ਪਤਾ ਕਿੰਨੇ ਦਾ, ਇਹ ਚੈੱਕ ਨਹੀਂ ਕੀਤਾ, ਦੇਖਦਾ ਤੇ ਦੇਖ ਲੈਂਦੇ ਕਦੋਂ ਦੀ ਦਰਵੇਸ਼ ਪਿੰਡ ਬਾਜੀ ਆ, ਕਿੰਨੀ ਤਰੀਕ ਦੀ ਆ, ਉਹ ਦੇਖ ਲੈਂਦੇ ਇੱਕ ਵਾਰੀ ਹਨਾ। ਫਿਰ ਉਸ ਹਿਸਾਬ ਨਾਲ ਕਬੂਤਰ ਕੱਢਾਂਗੇ। ਕਬੂਤਰ ਚੱਲੇ ਹੋਏ ਆ ਉਹ, ਵੱਧ ਤੋਂ ਵੱਧ ਦਸ ਕੁ ਦਿਨ ਖੁਰਾਕ ਪਈ ਉਹਨਾਂ ਨੇ ਰੈਡੀ ਹੋ ਜਾਣਾ, ਆਪਾਂ ਰੈਡੀ ਕਰ ਵੀ ਲਵਾਂਗੇ, ਪਤਾ ਆਪਾਂ ਨੂੰ ਇੰਨਾ ਕੁ ਤਾਂ ਯਕੀਨ ਹੈਗਾ ਬਾਬੇ ਦੀ ਕਿਰਪਾ ਨਾਲ ਹਨਾ। ਤੇ ਆਇਓ ਬਾਬੇ ਸਪਰੇਅ ਕਰਦੇ ਆ।
ਤੇ ਮਿਲਦੇ ਆ ਉਸ ਤੋਂ ਬਾਅਦ।
ਆ ਬਾਬੇ ਸਪਰੇਅ, ਠੀਕ ਆ, ਆ ਰੰਗ ਵਾਲਾ ਹੀ ਪਿਆ ਸੀ, ਉਹਦੇ ਵਿੱਚ ਥੋੜੀ ਜਿਹੀ ਪਾਈ ਹਜੇ, ਜਿਹੜੇ ਬਿਮਾਰ ਬਮੂਰ ਕਬੂਤਰ ਆ ਨਾ ਉਹਨਾਂ ਉਹਨਾਂ ਤੇ ਕਰ ਦਿੰਨੇ ਆ, ਤੇ ਬਾਕੀ ਮਾੜੀ ਮੋਟੀ ਖੁੱਡਿਆਂ 'ਚ ਮਾਰ ਦਿੰਨੇ ਆ ਹਨਾ। ਬਾਕੀ ਫਿਰ ਜ਼ਿਆਦਾ ਘੋਲ ਕੇ ਪਾਵਾਂਗੇ। ਰੰਗ ਵਾਲੀ ਸ਼ੀਸ਼ੀ ਸੀਗੀ ਤੇ ਉਹ ਪ੍ਰੈਸ਼ਰ ਛੋਟਾ ਹੀ ਆ, ਵੱਡਾ ਹੈ ਨਹੀਂ। ਆ ਜਿਹੜੇ ਤਿੰਨ ਕਬੂਤਰ ਬਾਬੇ ਉਹ, ਠੀਕ ਆ, ਕਬੂਤਰੀਆਂ ਤਿੰਨੇ ਹੀ, ਤੇ ਆ ਇੱਕ ਜ਼ਿਆਦਾ ਹੋਈ ਆ, ਦੋ ਸਹੀ ਹੋ ਗਈਆਂ ਆ ਬਿਲਕੁਲ, ਉਹ ਧੌਣ ਘਟਾਉਣੋਂ ਹਟ ਗਈਆਂ ਬਿਲਕੁਲ। ਬਹੁਤ ਘਮਾਉਂਦੀਆਂ ਸੀ ਨਾ, ਇਦਾਂ ਹੀ ਮਤਲਬ ਹਿਲਾਈ ਜਾਂਦੀਆਂ ਸੀ। ਦੇਖੋ ਉਹ ਦੋਨੇ ਸੈੱਟ ਹੋ ਗਈਆਂ, ਆਹ ਰਹਿ ਗਈ ਆ, ਤੇ ਕੋਈ ਚੱਕਰ ਨਹੀਂ, ਇਹ ਵੀ ਸੈੱਟ ਹੋ ਜੂਗੀ, ਇਹਨਾਂ ਤੇ ਸਪਰੇਅ ਸਪਰੂ ਪਾਉਂਦੇ ਆ।
ਬਾਬਿਓ ਮੌਸਮ ਥੋੜਾ ਫੇਰ ਖਰਾਬ ਜਿਹਾ ਹੋ ਗਿਆ, ਮੀਂਹ ਮੂੰਹ ਵਾਲਾ ਮਾਹੌਲ ਹਨਾ। ਅੱਜ ਆਪਾਂ ਜਿਹੜੇ ਆ ਰੋਸ਼ਨਦਾਨ ਆਪਣੇ ਜਿੰਨੇ ਵੀ ਆਹ ਵਾਲੇ ਹਨਾ, ਆਹ ਇਹਨਾਂ ਦੇ ਨਾਲ ਨਾਲ ਕੁਛ ਪਾ ਦਈਏ ਜਿਹੜਾ ਪਾਣੀ ਵਿੱਚ ਨਾ ਜਾਇਆ ਕਰੇ ਹਨਾ। ਨਾ ਹੋਇਆ ਇਹਨਾਂ ਨੂੰ ਖੋਲ ਕੇ ਦੁਬਾਰਾ ਖੋਲ ਕੇ ਨਾ, ਡਰਿਲ ਪਈ ਆ ਆਪਣੇ ਕੋਲ, ਖੋਲ ਕੇ ਚੰਗੀ ਤਰ੍ਹਾਂ ਨਾਲ ਲਾਉਂਦੇ ਆ, ਜਿਹੜਾ ਇੱਥੋਂ ਦੀ ਪਾਣੀ ਨਾ ਜਾਵੇ ਤੇ ਵਿੱਚ ਕੁਛ ਪਾ ਦਿੰਦੇ ਆ ਵੀ ਪਾਣੀ ਇਹਦੇ ਅੰਦਰ ਨਾ ਜਾਵੇ ਸਾਰਿਆਂ ਦੇ ਵਿੱਚ ਹੀ ਹਨਾ, ਜਿੰਨੇ ਵੀ ਆਪਣੇ ਵੀ ਖੁੱਡਿਆਂ ਦਾ ਕੋਈ ਨਾ ਕੋਈ ਹੱਲ ਕਰ ਲਈਏ ਅੱਜ ਅੱਜ ਬਾਅਦ ਚੋਂ ਫਿਰ ਆਹ ਨਵੇਂ ਬਣਵਾਉਂਦੇ ਆ ਸਾਰੇ ਹੀ ਆ, ਆਪੇ ਬਣਾ ਲੈਣੇ, ਨਵੇਂ ਕੀ ਬਣਾਉਣੇ ਆ। ਲੱਕੜ ਲੁੱਕੜ ਪਈ ਆ, ਚੀਰ ਕੇ ਤੇ ਆ ਵਧੀਆ ਤਰੀਕੇ ਨਾਲ ਅੰਦਰੋਂ ਅੰਦਰ ਹੀ ਬਣਾਵਾਂਗੇ, ਜਿਹੜਾ ਪਾਣੀ ਆ ਉਹ ਬਾਹਰ ਹੀ ਡਿੱਗੀ ਜਾਵੇ ਹਨਾ, ਅੰਦਰ ਨਾ ਜਾਵੇ।
ਰੋਸ਼ਨਦਾਨ ਖੋਲ ਕੇ ਬਿਲਕੁਲ ਨਾਲ ਜੋੜਤੇ, ਠੀਕ ਆ, ਮਾੜਾ ਮਾੜਾ ਹੈਗਾ ਕੁਛ ਭਰ ਦਿੰਦੇ ਆ, ਉੱਪਰੋਂ ਤਾਂ ਨਾਲ ਹੀ ਜੋੜ ਦਿੱਤੇ ਬਿਲਕੁਲ ਹੀ। ਪੁੱਠੀਆਂ ਕਰਕੇ ਲਾਤੀਆਂ, ਜਾਲੀਆਂ ਬਾਹਰ ਕੱਢ ਕੇ ਲਾਤੀਆਂ, ਇਹ ਟੈਂਪਰੇਰੀ ਆ, ਵਿੱਚ ਪਿੰਨਾਂ ਵੀ ਲਾਤੀਆਂ, ਸਕਰੂ ਲਾ ਕੇ ਨਾ ਪਿੰਨਾਂ ਵੀ ਲਾਤੀਆਂ, ਜਾਂਦੀ ਨਹੀਂ ਕਿਤੇ ਵੀ, ਫੁੱਲ ਮਜ਼ਬੂਤ ਹੋ ਗਈ। ਤੇ ਇਹ ਹੁਣ ਨਵੇਂ ਬਣਾ ਲੈਂਦੇ ਇੱਕ ਦੋ ਦਿਨ ਦੇ ਵਿੱਚ ਵਿੱਚ ਅੰਦਰੋਂ ਅੰਦਰ ਹੀ, ਠੀਕ ਆ, ਬਾਹਰ ਨੂੰ ਨਹੀਂ ਬਣਾਉਣੇ, ਅੰਦਰੋਂ ਅੰਦਰ ਹੀ ਬਣਾ ਕੇ ਤੇ ਉਹਨਾਂ ਨਾਲ ਇੱਦਾਂ ਬਾਹਰ ਨੂੰ ਐਡੀ ਇੰਨੀਆਂ ਪਲਾਈਆਂ ਕਢਾ ਦਾਂਗੇ ਜਿਹੜਾ ਪਾਣੀ ਵਿੱਚ ਨਾ ਜਾਵੇ, ਠੀਕ ਆ। ਸਾਰੇ ਇੱਦਾਂ ਨਾਲ ਜੋੜ ਦਿੱਤੇ ਬਿਲਕੁਲ ਐ ਨਾਲ ਜੁੜ ਗਏ, ਇਹਦਾ ਵਿੱਚ ਬਹੁਤ ਫਰਕ ਸੀਗਾ, ਇੱਦਾਂ ਉਂਗਲ ਪੈਂਦੀ ਸੀ ਉੱਪਰੋਂ, ਕਿਉਂਕਿ ਆਹ ਜਿੱਦਾਂ ਮਤਲਬ ਸਕਰੂ ਲਾਏ ਸੀ ਨਾ, ਉਹ ਪੁੱਠੀਆਂ ਲਾਈਆਂ ਸੀ ਇੱਦਾਂ, ਤੇ ਵਿੱਚ ਗੈਪ ਬਹੁਤ ਸੀ ਤੇ ਪਾਣੀ ਜਾਂਦਾ ਸੀ। ਇਹ ਟੈਂਪਰੇਰੀ ਕੰਮ ਆ, ਇਹਨੂੰ ਆਪਾਂ ਇੱਕ ਦੋ ਦਿਨ ਦੇ ਵਿੱਚ ਵਿੱਚ ਹੀ ਬਣਾ ਕੇ ਤੇ ਨਵੇਂ ਲਾ ਦਾਂਗੇ। ਅੰਦਰਲੀ ਸਾਈਡ ਲਾਉਣੇ ਆ, ਬਾਹਰ ਨੂੰ ਪਲਾਈਆਂ ਕੱਢ ਦੇਣੀਆਂ, ਇੱਦਾਂ ਪਰਛੱਤੀਆਂ ਜਿਹੀਆਂ ਬਣਾ ਦੇਣੀਆਂ, ਜਿਹੜਾ ਪਾਣੀ ਪਿਆ ਕਰੂ ਤੇ ਬਾਹਰ ਹੀ ਜਾਇਆ ਕਰੂ, ਅੰਦਰ ਨਹੀਂ ਪਾਣੀ ਜਾਂਦਾ। ਫਿਰ ਸਾਰੇ ਖੁੱਡਿਆਂ ਦਾ ਹੱਲ ਇੱਦਾਂ ਹੀ ਕਰ ਦਾਂਗੇ, ਕਿਉਂਕਿ ਮਾਹੌਲ ਫੇਰ ਪਾਣੀ ਵਾਲਾ ਬਣਿਆ। ਹੁਣ ਘੱਟੋ ਘੱਟ ਕੋਈ ਤੀਹ ਚਾਲੀ ਪਰਸੈਂਟ ਤਾਂ ਬਚਤ ਹੋਊਗੀ ਨਾ, ਜਿਹੜਾ ਪਾਣੀ ਪੂਰਾ ਜਾਂਦਾ ਸੀ ਹੁਣ ਵਿੱਚ ਨਹੀਂ, ਇੱਥੋਂ ਦੀ ਨਹੀਂ ਜਾਊਗਾ, ਜਿਹੜਾ ਨਾਲ ਨਾਲ ਚੋ ਕੇ ਆਉਂਦਾ ਸੀ ਨਾ, ਉਹ ਨਹੀਂ ਹੁਣ ਅੰਦਰ ਜਾਂਦਾ। ਇਹਦੇ ਉੱਤੇ ਮੈਂ ਸੀਮਿੰਟ ਭਰ ਦੇਣਾ ਨਾਲ ਨਾਲ, ਮੋਟਾ ਮੋਟਾ ਜਿਹਾ ਇੱਥੋਂ ਛਿੱਲ ਕੇ ਨਾ ਸੀਮਿੰਟ ਭਰ ਦਾਂਗੇ ਨਾਲ ਸਾਰੇ ਦੇ ਉੱਤੇ ਹੀ, ਫਿਰ ਪਾਣੀ ਨਾ ਚੋਇਆ ਕਰੂਗਾ, ਪਾਣੀ ਅੰਦਰ ਨਾ ਜਾਊਗਾ, ਬਸ ਅੰਦਰ ਨਾ ਜਾਵੇ। ਉੱਦਾਂ ਬਾਛੜ ਤੋਂ ਤਾਂ ਆਪਾਂ ਉੱਤੇ ਕੋਈ ਨਾ ਕੋਈ ਲਾ ਹੀ ਦੇਈਦਾ, ਜਿਹੜਾ ਇੱਥੋਂ ਜਾਂਦਾ ਨਾ ਨਾਲ, ਉਹ ਪਾਣੀ ਜਾਂਦਾ ਵਿੱਚ। ਇਹਦੇ ਰੋਸ਼ਨਦਾਨ ਆਪਾਂ ਬਹੁਤ ਜਲਦੀ ਬਣਾ ਲਾਂਗੇ ਬਾਬਿਓ। ਤੇ ਆ ਜਾਓ, ਸਮਾਨ ਸਮੂਨ ਆਪਣਾ ਬਹੁਤ ਕੰਮ ਆਉਂਦਾ, ਆਪਣਾ ਜਿਹੜਾ ਸਮਾਨ ਰੱਖਿਆ ਹੋਇਆ ਹਨਾ, ਆਪ ਹੀ ਜੁਗਾੜ ਜੂੜ ਲਾ ਲਈਦਾ ਤੇ ਵਧੀਆ ਤਰੀਕੇ ਨਾਲ ਕਰਾਂਗੇ। ਹੁਣ ਉੱਦਾਂ ਦਾ ਇੱਦਾਂ ਹੀ ਸਹੀ ਲੱਗਣ ਲੱਗ ਪਿਆ ਨਾ, ਪਹਿਲਾਂ ਤਾਂ ਬਾਹਲੇ ਹੀ ਖਿਲਰੇ ਫਿਰਦੇ ਸੀ, ਇਹ ਗਲ ਗਏ ਸੀ, ਮੈਨੂੰ ਉੱਦਾਂ ਵੀ ਡਰ ਸੀ। ਹੁਣ ਮੈਂ ਪਿੰਨਾਂ ਲਾ ਕੇ ਬਿਲਕੁਲ ਸੈੱਟ ਕਰ ਦਿੱਤੇ ਆ, ਕੋਈ ਟੈਨਸ਼ਨ ਵਾਲੀ ਗੱਲ ਹੁਣ ਹੈ ਨਹੀਂ। ਤੇ ਆਹ ਚੱਕ ਕੇ ਅੰਦਰ ਰੱਖੀਏ, ਉਹ ਵੀਡੀਓ 'ਚ ਨਹੀਂ ਰੱਖੇ ਗਏ ਕਿਉਂਕਿ ਉਦਣ ਮੈਂ ਸਿਹਤ ਵੀ ਇੱਦਾਂ ਹੀ, ਅੱਜ ਵੀ ਠੀਕ ਨਹੀਂ ਹੈਗਾ, ਪਰ ਚਲੋ ਆਹ ਰੱਖਣਾ ਤਾਂ ਪੈਣਾ, ਖਲਾਰਾ ਬਹੁਤ ਪਿਆ, ਨਹੀਂ ਤਾਂ ਗਲ ਜਾਣਾ ਬਾਹਰ ਹਨਾ ਮੀਂਹ ਦੇ ਨਾਲ। ਆਹ ਜਿੱਦਾਂ ਜਾਲ ਜੂਲ ਜੇ ਪਏ ਆ, ਇਹ ਚੱਕ ਕੇ ਖੁੱਡੇ 'ਚ ਰੱਖ ਦਿੰਦੇ, ਟਰੇਆਂ ਟਰੂਆਂ ਜਿਹੜੀਆਂ ਨਹੀਂ ਚਾਹੀਦੀਆਂ, ਤੇ ਐਨ ਝਾੜੂ ਝੂੜੂ ਮਾਰਦੇ ਆ ਜੀ। ਠੰਡਾ ਮੌਸਮ, ਠੰਡੇ ਮੌਸਮ ਦਾ ਫਾਇਦਾ ਲੈ ਲਈਏ। ਤੇ ਹੁਣ ਆ ਵੀ ਬਾਬਿਓ ਉੱਪਰੋਂ ਵੀ ਛਤਰੀਆਂ ਛਤਰੀਆਂ ਲਾ ਲੈਣੀਆਂ ਨਾ, ਤੇ ਕੱਪੜਾ ਨਵਾਂ ਹੀ ਲਾਉਣਾ, ਮੈਂ ਤਾਂ ਹੀ ਨਹੀਂ ਚੱਕਦਾ, ਉੱਦਾਂ ਹੀ ਖਰਾਬ ਹੋ ਗਿਆ ਕੱਪੜਾ ਇਹ, ਇਹ ਨਵਾਂ ਚੇਂਜ ਕਰਨਾ। ਤੇ ਲਿਓ ਸਾਰੇ ਕਬੂਤਰਾਂ ਦੀਆਂ ਟਰੇਆਂ, ਠੀਕ ਆ। ਇਹਨਾਂ ਦੇ ਅੰਦਰ ਜਿਹੜੇ ਪਰਪੁਰ ਖਿਲਰੇ ਆ ਉਹ ਵੀ ਝਾੜੂ ਮਾਰ ਕੇ ਇੱਕ ਵਾਰੀ ਇਕੱਠੇ ਕਰ ਲਈਏ। ਉੱਦਾਂ ਸਾਫ਼ ਆ, ਪਰਪੁਰ ਜੇ ਝਾੜੇ ਪਏ ਆ ਨਾ ਕਬੂਤਰ ਸਾਰੇ, ਪਰ ਬਹੁਤ ਝੜਦੇ ਆ ਇਹਨਾਂ ਦੇ। ਤੇ ਕੁੱਜੇ ਕੱਢ ਕੇ ਬਾਹਰ ਰੱਖਦੇ ਆ ਸਾਰੀ, ਟਰੇਆਂ ਟਰੂਆਂ ਵੀ ਚੱਕੀਏ ਵਿੱਚੋਂ, ਧੋਣੀਆਂ ਟਰੇਆਂ ਧੋ ਕੇ ਫੇਰ ਦਾਣਾ ਪਾਵਾਂਗੇ। ਕੱਲ ਚੱਕਣ ਦਾ ਚੇਤਾ ਨਹੀਂ ਰਿਹਾ ਟਰੇਆਂ। ਤੇ ਆ ਵੀ ਕਬੂਤਰ ਠੀਕ ਆ, ਬਾਬੇ ਦੀ ਕਿਰਪਾ ਨਾਲ ਸਾਰੇ ਸਹੀ ਆ। ਇਹਨਾਂ ਨੂੰ ਉੱਦਾਂ ਉਹ ਵੀਰ ਕੋਲ ਪਾਵਾਂਗੇ। ਹੁਣ ਕੁੱਜੇ ਕੱਢ ਦੇਣੇ ਆ, ਦੋ ਤਿੰਨ ਘੰਟੇ ਬਾਅਦ ਦਾਣਾ ਪਾਉਣ ਤੋਂ ਬਾਅਦ ਘੰਟਾ ਕੁ ਬਾਅਦ ਪਾਣੀ ਪਾਵਾਂਗੇ। ਜਿਹੜੇ ਪਿਆਸੇ ਹੋਊਗੇ ਰਜਮਾ ਪਾਣੀ ਪੀ ਲੈਣਗੇ, ਤੇ ਜਿਹੜੇ ਬੱਚੇ ਸਰ ਹੋ ਗਏ ਆ ਉਹਨਾਂ ਨੂੰ ਢਾਂਗੀ ਲਾ ਕੇ ਤੇ ਉਹ ਬੱਚੇ ਕੱਢ ਦੇਣਗੇ। ਇੱਕ ਦੋ ਬਾਜ਼ੀਆਂ ਦੇਖਣ ਵਾਲੀਆਂ, ਬਾਜ਼ੀਆਂ ਦੇਖ ਲਈਆਂ। ਆਹ ਖੁੱਡੇ ਵੱਡੇ ਕਬੂਤਰਾਂ ਦਾ ਵੀ ਹਨਾ ਚੱਕ ਕੇ ਕੁੱਜੇ ਕੱਜੇ ਬਾਹਰ ਰੱਖੀਏ ਸਾਰੇ। ਉਹ ਢੱਕਣ ਤੋੜ ਦਿੱਤਾ ਮੈਨੂੰ ਲੱਗਦਾ ਇਹਨਾਂ ਨੇ, ਵਿੱਚ ਹੀ ਡਿੱਗ ਗਿਆ। ਖਾਂਦੇ ਆ ਨਾ ਤੋੜ ਤੋੜ ਕੇ ਕੈਲਸ਼ੀਅਮ ਦੀ ਘਾਟ ਕਰਕੇ, ਹੁਣ ਤਾਈਓ ਇਹਨਾਂ ਨੂੰ ਮਿੱਟੀ ਮੁੱਟੀ ਪਾਉਣੀ ਸ਼ੁਰੂ ਕਰ ਦੇਣੀ ਬਣਾ ਕੇ ਬਸ। ਤੇ ਬਾਕੀ ਉੱਦਾਂ ਹੁਣ ਪ੍ਰੋਬਲਮ ਟਲ ਗਈ ਆ ਹਨਾ, ਗਾਂਹ ਨਹੀਂ ਨਾ ਹੀ ਹੋਵੇ ਹੁਣ ਹਨਾ। ਬਹੁਤ ਮਿਹਨਤ ਵੀ ਬਹੁਤ ਲੱਗੀ ਆ ਤੇ ਹੁਣ ਨਾ ਹੋਵੇ ਬਸ, ਹੁਣ ਇੱਦਾਂ ਹੀ ਚੜ੍ਹਦੀ ਕਲਾ 'ਚ ਹੀ ਰਹਿਣ ਇਹ। ਤੇ ਇਹਨਾਂ ਦੇ ਮੂਹਰੇ ਆ ਕੱਪੜਾ ਕੁਪੜਾ ਰੱਖ ਲਾ ਦਿਆ ਕਰਾਂਗੇ, ਜਿਹੜਾ ਪਾਣੀ ਦੀ ਬੂੰਦ ਵੀ ਨਾ ਹੁਣ ਕਬੂਤਰਾਂ ਨੂੰ ਟੱਚ ਕਰੇ, ਕਿਉਂਕਿ ਕਬੂਤਰ ਆਪਾਂ ਛੱਡਣੇ ਵੀ ਆ ਨਾ। ਜਿਹੜੇ ਕਬੂਤਰ ਹੁਣ ਝਾੜੇ ਝੂੜੇ ਪੈ ਕੇ ਸਾਰੇ ਹੋਏ ਆ, ਇਹ ਛੱਡਣੇ ਵੀ ਆ ਹੁਣ ਆਪਾਂ ਕਬੂਤਰ। ਦੂਸਰ ਵਾਲੀਆਂ ਬਾਜ਼ੀਆਂ ਜੇ ਵੱਡੇ ਬੱਚਿਆਂ ਵਾਲੀਆਂ ਹੋ ਗਈਆਂ, ਦਸ ਪਰ ਸਾਫ ਵਾਲੀਆਂ, ਤੇ ਉੱਥੇ ਛੱਡ ਲਾਂਗੇ। ਜਿੰਨੀ ਕੁ ਕਣਕ ਪਾਉਣੀ ਉਨੀ ਕੁ ਧੋ ਲਈ ਆ, ਹੁਣ ਸੁੱਕ ਜੂਗੀ। ਜਿਹੜੀ ਆਪਾਂ ਪਹਿਲਾਂ ਧੋਤੀ ਸੀ ਉਦਣ ਇਕੱਠੀ, ਉਹ ਤਾਂ ਲੱਗ ਗਈ ਸਾਰੀ ਹਨਾ। ਤੇ ਉਦਣ ਆਪਾਂ ਬਾਲ ਅੱਧੀ ਕੁ ਬਾਲਟੀ ਧੋਤੀ ਸੀਗੀ, ਤੇ ਹੁਣ ਇੰਨੀ ਕੁ ਧੋ ਲਈ ਕਿਉਂਕਿ ਸੁੱਕਦੀ ਨਹੀਂ, ਦਿਨ ਇੱਦਾਂ ਦਾ ਹੀ ਆ ਨਾ, ਮੀਂਹ ਪਈ ਜਾਂਦਾ। ਹੁਣ ਮਾੜੀਆਂ ਛਿੱਟਾਂ ਹਟੀਆਂ ਤੇ ਮੈਂ ਇੱਥੇ ਸੁੱਕਣੇ ਪਾਤੇ, ਹਵਾ ਫਿਰ ਜੂਗੀ, ਜਦੋਂ ਐਨ ਆਠਰ ਜੂਗੀ ਤੇ ਫਿਰ ਕਬੂਤਰਾਂ ਨੂੰ ਪਾ ਦਾਂਗੇ ਹਨਾ। ਇਹਦੇ 'ਚ ਆਪਾਂ ਨੂੰ ਇਹ ਆ ਹੁਣ ਛਿੱਟੀ ਛੁੱਟੀ 'ਚ ਮਤਲਬ ਛਾਨਣੀ ਨਹੀਂ ਪੈਂਦੀ, ਇਹਦੇ ਉੱਤੇ ਹੱਥ ਉੱਤੇ ਮਾਰਦੇ ਛਿੱਟੀ ਥੱਲੇ ਡਿੱਗ ਜਾਂਦੀ, ਦਾਣਾ ਦਾਣਾ ਰਹਿ ਜਾਂਦਾ ਬਸ ਉੱਤੇ। ਕਿਉਂਕਿ ਜਿਹੜੀ ਇਹਦੇ ਵਿੱਚ ਛਿੱਟੀ ਹੁੰਦੀ ਆ ਨਾ, ਉਹ ਗਰਮ ਬਹੁਤ ਹੁੰਦੀ ਆ ਦਿਨਾਂ ਦੇ ਵਿੱਚ। ਉਹਦਾ ਸਿਆਲਾਂ ਨੂੰ ਆਪਾਂ ਮਾੜੀ ਮੋਟੀ ਪਾ ਸਕਦੇ ਹਾਂ, ਕੋਈ ਨੁਕਸਾਨ ਨਹੀਂ ਹੈਗਾ, ਉਹਦਾ ਕਬੂਤਰ ਖਾਂਦੇ ਹੀ ਆ ਹਨਾ। ਪਰ ਆਹ ਦਿਨਾਂ 'ਚ ਨਹੀਂ ਆਪਾਂ ਪਾ ਸਕਦੇ, ਆਹ ਦਿਨਾਂ 'ਚ ਬਿਮਾਰੀ ਆਉਣ ਦੇ ਚਾਂਸ ਉਹਨਾਂ ਵੱਧ ਜਾਂਦੇ, ਉਹ ਗਰਮ ਬਹੁਤ ਹੁੰਦੀ ਆ। ਆਹ ਖੁੱਡਾ ਆਪਣਾ ਬਿਲਕੁਲ ਸੁੱਕਾ ਥੱਲੇ ਹਨਾ, ਜਿੱਧਰ ਬੱਚੇ ਬੁੱਚੇ ਪਲਦੇ ਆ ਸਾਰੇ। ਤੇ ਇੱਕ ਆਹ ਇਹ ਸਫਾਈ ਕਰਨੀ ਹੁਣ, ਆਂਡੇ ਦੇ ਬੈਠੇ ਆ ਹਨਾ, ਚੱਕ ਕੇ ਇੱਕ ਵਾਰੀ ਬੱਚੇ ਨਿਕਲ ਜਾਣ, ਫਿਰ ਉਦੋਂ ਬਾਅਦ ਚੱਕ ਕੇ ਸਾਫ਼ ਕਰਾਂਗੇ। ਦੋ ਬੱਚੇ ਆਪਣੇ ਉਹ ਪਲਦੇ, ਵਧੀਆ ਪਲਣ ਡਏ ਹਨਾ, ਤੇ ਦੋ ਬੱਚੇ ਤੁਹਾਨੂੰ ਮੈਂ ਹੋਰ ਦਿਖਾਉਣਾ ਬਾਬੇ। ਆ ਜਿਹੜੀ ਆਪਣੀ ਬੜਲੇ ਛੱਡੀ ਸੀ ਨਾ, ਜਿਹੜੀ ਉਹਦੀ ਮਾਂ ਆ, ਇਹ ਉਹਦੇ ਭਾਈ ਭਾਣਾ, ਮਤਲਬ ਜਿਹੜੀ ਬੜਲੇ ਵਾਲੀ ਆ ਉਹਦੀ ਲਾ ਲਓ ਤੁਸੀਂ ਮਾਸੀਆਂ ਮੂਸੀਆਂ ਮਾਮੇ ਮੂਮੇ ਬਣ ਗਏ। ਤੇ ਆਹ ਚੀਜ਼ ਆ ਹਨਾ, ਆਹ ਦੋ ਬੱਚੇ ਪਲਦੇ ਪਏ ਆ। ਸਾਫ਼ ਆ, ਸੁੱਕੀ ਮਿੱਟੀ ਪਾਈ ਆ ਉਹਦੇ ਵਿੱਚ, ਟਰੇ ਸਾਫ਼ ਆ, ਤੇ ਬਾਕੀ ਵੀ ਸਾਫ਼ ਕਰਕੇ ਤੇ ਇਹਨਾਂ ਦੇ ਵੀ ਸਪਰੇਅ ਸਪਰੂ ਮਾਰ ਦਾਂਗੇ ਅੱਜ। ਤੇ ਪਾਣੀ ਇਹਨਾਂ ਨੂੰ ਸਾਰਿਆਂ ਨੂੰ ਉਹੀ ਪਿਲਾਉਣਾ ਆਪਾਂ, ਐਵੇਂ ਇੱਕ ਕੁੱਜੇ ਦੇ ਵਿੱਚ ਇਹਦਾ ਚੁਟਕੀ ਇੱਕ ਪਾਉਣੀ ਉਹਦੀ ਬਸ ਵੀਰ ਕੋਨ ਦੀ ਜਿਹੜੀ ਆ। ਫਿਰ ਦੇਖਦੇ ਆ ਉਹਦਾ ਕੋਈ ਫਾਇਦਾ ਮਿਲਦਾ ਆਪਾਂ ਨੂੰ, ਤੇ ਫਿਰ ਆਪਾਂ ਸਾਰੇ ਬਾਈਆਂ ਨੂੰ ਕਵਾਂਗੇ ਤੇ ਤੁਸੀਂ ਵੀ ਲਿਆ ਕੇ ਉਹ ਵਰਤ ਲਿਓ। ਥੋੜ੍ਹਾ ਜਿਹਾ ਮਹਿੰਗਾ ਆ ਪਰ ਕੋਈ ਗੱਲ ਨਹੀਂ, ਫਾਇਦਾ ਬਹੁਤ ਆ ਉਹਦਾ ਜੇ ਉਹਨਾਂ ਮਿਲ ਗਿਆ ਜਿੰਨਾ ਆਪਾਂ ਨੂੰ ਪਤਾ ਲੱਗਾ ਤਾਂ। ਬਾਬਿਓ ਡੰਡਿਆਂ ਵਾਲੀ ਨੇ ਸਿਰਾ ਹੀ ਲਾਤਾ ਕਿ ਰੰਗ ਦੇਖੋ ਕੱਢਿਆ, ਰੰਗ ਤਾਂ ਦੀਦਾ ਹੋਣਾ। ਆਹ ਦੇਖੋ ਚੈੱਕ ਕਰੋ ਯਾਰ, ਇਹ ਆਪਣੇ ਡੰਡਿਆਂ ਵਾਲੇ ਦੇ ਆ ਭਾਈ ਭੈਣ, ਠੀਕ ਹੈ। ਆ ਵੀ ਇਦਾਂ ਦਾ ਹੀ ਆ ਰੱਤਾ ਜਿਹਾ ਹੀ, ਆਹ ਬਹੁਤ ਤੇਜ਼ ਆ ਚਿਟਕੂ ਜਿਹਾ ਇੱਧਰ ਆ ਓਏ। ਤੇ ਆਹ ਦੋ ਬੱਚੇ ਆਪਣੇ ਹੋ ਗਏ ਰੈਡੀ, ਬਸ ਹੋ ਜਾਣੇ ਹੁਣ ਥੋੜੇ ਕੁ ਦਿਨਾਂ ਚ ਪਲ ਜਾਣੇ ਆ, ਫੇਰ ਇਹਨਾਂ ਨੂੰ ਵੀ ਛੱਡਾਂਗੇ ਬਾਜੀ। ਬੱਚਾ ਬਾਬੇ ਮੈਂ ਕੱਢ ਕੇ ਰੱਖ ਦਿੱਤਾ, ਹੁਣ ਆਪੀ ਮਾਂ ਪਿਓ ਉੱਤੇ ਆ ਕੇ ਬਹਿ ਜੂਗੇ ਤੇ ਸੈੱਟ ਹੋ ਜਾਣਾ ਬੱਚਾ। ਐਨ ਦਾਣਾ ਧੋ ਕੇ ਸੁਕਾ ਕੇ ਮਿਕਸ ਕਰ ਲਿਆ ਚੰਗੀ ਤਰ੍ਹਾਂ, ਠੀਕ ਹੈ। ਤੇ ਹੁਣ ਕਬੂਤਰਾਂ ਨੂੰ ਪਾਈਏ ਹਨਾ। ਮਾੜਾ ਮਾੜਾ ਜਿਹਾ ਹੀ ਸਿੱਲਾ ਉੱਦਾਂ ਸੁੱਕ ਗਿਆ, ਬਿਲਕੁਲ ਹੀ ਸੁੱਕ ਗਿਆ ਉੱਦਾਂ, ਹਲਕਾ ਫੁਲਕਾ ਜਿਹਾ ਹੀ ਆ, ਤੇ ਧੁੱਪ ਹੈ ਨਹੀਂ ਇਸ ਕਰਕੇ ਦਾਣਾ ਹੋ ਗਿਆ ਹੁਣ ਰੈਡੀ। ਆਪਣਾ ਦਾਣਾ ਪਾਈਏ ਕਬੂਤਰਾਂ ਨੂੰ ਹਨਾ, ਪਹਿਲਾਂ ਮੀਂਹ ਆ ਜਾਣਾ ਬਾਅਦ ਚ ਔਖਾ ਹੋਵਾਂਗੇ।
ਹਾਂਜੀ ਬਾਬਿਓ, ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦਾ? ਦਿਲੋਂ ਧੰਨਵਾਦ ਜਿਹੜੇ ਇੰਨਾ ਪਿਆਰ ਦਿੰਦੇ ਤੁਸੀਂ ਵੀਡੀਓ ਨੂੰ। ਤੇ ਆਇਓ ਬਾਬਿਓ, ਤੁਹਾਡੇ ਕਮੈਂਟਾਂ ਤੇ ਦਈਏ ਜਵਾਬ। ਤੇ ਆਪਾਂ ਪਾਣੀ ਪੂਣੀ ਪਾਉਣਾ ਕਬੂਤਰਾਂ ਨੂੰ ਬਾਅਦ ਚੋਂ ਪਾਉਣਾ ਮੈਂ, ਤਿੰਨ ਵਜੇ ਦਾ ਟਾਈਮ ਹੋ ਗਿਆ ਤੇ ਢਾਈ ਵਜੇ ਮੈਂ ਦਾਣੇ ਪਾਤੇ ਸੀ ਸਾਰੇ ਕਬੂਤਰਾਂ ਨੂੰ, ਹਨਾ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ ਬਾਈ ਵੀ ਜਿਹੜੇ ਬੱਚੇ ਆਪਾਂ ਹੱਥ ਹੁੱਥ ਤੇ ਜੇ ਲਾਉਣੇ ਹੋਣ ਕਿੱਦਾਂ ਲਾ ਸਕਦੇ ਆ? ਬਾਈ ਮੈਂ ਬੱਚਾ ਵੀ ਤੁਹਾਨੂੰ ਦਿਖਾ ਦਿੰਦਾ, ਜਿੱਦਾਂ ਪੰਦਰਾਂ ਕੁ ਦਿਨ ਦਾ ਬੱਚਾ ਹੋ ਜਾਏ ਨਾ, ਜਿੱਦਾਂ ਵੀ ਪੂਰੇ ਪਰ ਪੂਰ ਆ ਗਏ ਹਨਾ, ਆਪ ਉੱਠ ਕੇ ਮਾੜਾ ਮੋਟਾ ਆਉਣ ਲੱਗ ਪਿਆ ਦਾਣੇ ਵੱਲ ਨੂੰ, ਤੇ ਦਾਣਾ ਖਾਣਾ ਨਾ ਸ਼ੁਰੂ ਕਰ ਦੇਵੇ, ਵੀ ਆਪ ਆਉਣਾ ਸ਼ੁਰੂ ਕਰ ਦੇਵੇ, ਜਿੱਦਾਂ ਦਾਣੇ ਤੱਕ ਵੀ ਤੁਰਨ ਲੱਗ ਪਿਆ ਜੀ, ਹੋ ਗਿਆ ਰੈਡੀ ਹਨਾ, ਜਾਂ ਉੱਦਾਂ ਵੀ ਖਾਣੇ 'ਚ ਤੁਹਾਨੂੰ ਪਤਾ ਲੱਗ ਜਾਣਾ ਜਦੋਂ ਪੂਰੇ ਪਰ ਆ ਗਏ। ਉਹ ਬੱਚੇ ਨੂੰ ਬਾਈ ਚੱਕ ਕੇ ਸੈਪਰੇਟ ਜਗ੍ਹਾ ਤੇ ਲੈ ਜਾਓ ਕਿਤੇ ਵੀ ਹਨਾ, ਜਿੱਦਾਂ ਕਬੂਤਰ ਨਾ ਉਹਨੂੰ ਬਾਹਲੇ ਦਿਖਣ। ਜੇ ਕਬੂਤਰਾਂ 'ਚ ਬਾਹਲਾ ਰਹੂਗਾ ਤਾਂ ਮੋਹ ਉਹਦਾ ਕਬੂਤਰਾਂ ਵੱਲ ਨੂੰ ਹੀ ਰਹਿਣਾ। ਤੇ ਉਹ ਤੁਸੀਂ ਲੈ ਜਾਓ ਉਹਨੂੰ ਬਾਈ, ਹੱਥੀਂ ਦਾਣਾ ਦਿਓ, ਠੀਕ ਆ, ਦਸ ਪੰਦਰਾਂ ਦਿਨ ਲਗਾਤਾਰ ਹੱਥ ਹੱਥੀਂ ਦਾਣਾ ਦਿਓ, ਤੁਹਾਡੇ ਕੋਲ ਹੀ ਖਾਣਾ ਗਿੱਝ ਜਾਵੇ ਉਹ, ਤੇ ਗਿੱਝ ਵੀ ਜਾਊਗਾ ਹਨਾ। ਤੇ ਉਹ ਜਦੋਂ ਤੁਸੀਂ ਦਸ ਪੰਦਰਾਂ ਦਿਨ ਲਗਾਤਾਰ ਬੱਚਾ ਉੱਡਣ ਵਾਲਾ ਹੋ ਗਿਆ, ਉਸ ਤੋਂ ਬਾਅਦ ਉਹਨੂੰ ਆਵਾਜ਼ਾਂ ਮਾਰਨੀਆਂ ਸ਼ੁਰੂ ਕਰੋ ਆਪ, ਠੀਕ ਆ। ਦਾਣਾ ਵੀ ਤੁਸੀਂ ਹੱਥੀਂ ਦੇਣਾ ਉਹਨੂੰ, ਹੱਥ ਦੇ ਕੋਲ ਖਵਾਓ, ਹੱਥ ਦੇ ਖਾਓ, ਮਤਲਬ ਪੂਰਾ ਗਜਾਓ ਉਹਨੂੰ। ਫਿਰ ਉਸ ਤੋਂ ਬਾਅਦ ਤੁਸੀਂ ਜਿੱਦਾਂ ਜਿੱਦਾਂ ਆਵਾਜ਼ ਮਾਰੋਗੇ ਉਹ ਤੁਹਾਡੇ ਕੋਲ ਆਊਗਾ ਹੌਲੀ ਹੌਲੀ। ਫਿਰ ਥੋੜ੍ਹੀ ਦੂਰ ਛੱਡ ਛੱਡ ਕੇ ਆਪਣੇ ਕੋਲ ਆਵਾਜ਼ਾਂ ਮਾਰੋ। ਜਦੋਂ ਤੁਹਾਡੇ ਨਾਲ ਉਹ ਤੇ ਪੈਰ ਜਾਂ ਪੈ ਗਿਆ, ਉਹ ਬੱਚਾ ਆਟੋਮੈਟਿਕ ਤੁਹਾਡੇ ਕੋਲ ਆਉਣਾ ਸ਼ੁਰੂ ਹੋ ਜਾਂਦਾ। ਕਈ ਨਸਲਾਂ ਤਾਂ ਬਾਈ ਇੱਦਾਂ ਦੀਆਂ, ਆਪਣੇ ਕੋਲ ਇੱਕ ਨਸਲ ਸੀਗੀ, ਉਹ ਕਬੂਤਰ ਆਪਣਾ ਮਰ ਗਿਆ ਸੀ ਕਬੂਤਰ, ਜਿੱਦਾਂ ਪਿੱਛੇ ਖੱਤੇ ਝੋਨੇ 'ਚ ਡਿੱਗ ਗਿਆ ਸੀ, ਕੱਟੇ ਸੀ ਕਬੂਤਰ ਬਾਹਰ, ਅੱਜ ਤੋਂ ਕੋਈ ਮੇਰੇ ਖਿਆਲ ਨਾਲ ਛੇ ਸੱਤ ਸਾਲ ਪੁਰਾਣੀ ਗੱਲ ਆ। ਉਹ ਇੱਦਾਂ ਹੀ ਕੱਟਿਆ, ਮਤਲਬ ਬਿੱਲੀ ਜਿਹੀ ਆਈ ਉੱਤੇ ਤੋਂ ਕੱਟਿਆ, ਡਰ ਗਿਆ, ਚਾਰ ਚਾਰ ਕਲੀਆਂ 'ਤੇ ਸੀ, ਉਹ ਝੋਨੇ 'ਚ ਡਿੱਗ ਗਿਆ ਤੇ ਉਹ ਲੱਭਾ ਨਹੀਂ, ਲੱਭਦੇ ਬਹੁਤ ਰਹੇ, ਆਪਾਂ ਨੂੰ ਲੱਭਾ ਹੀ ਨਹੀਂ, ਉਹ ਕਬੂਤਰ ਗਵਾਚ ਗਿਆ ਸੀ ਉਹ। ਤੇ ਉਹ ਇੱਦਾਂ ਬਾਬੇ ਉਹ ਵੀ ਜੇ ਉਦੋਂ ਆਪਾਂ ਕਬੂਤਰ ਕੱਟ ਕੇ ਛੱਡਦੇ ਸੀ ਤਾਂ ਇਹ ਚੱਕਰ ਪੈ ਗਿਆ। ਹੁਣ ਤਾਂ ਆਪਾਂ ਕੱਟੀ ਦੇ ਨਹੀਂ ਕਬੂਤਰਾਂ ਦੇ ਕਦੀ ਅੱਜ ਤੱਕ ਕੈਂਚੀ ਲਾਈ ਨਹੀਂ, ਸੱਤ ਅੱਠ ਸਾਲ ਹੋ ਗਿਆ ਇੱਦਾਂ ਹੀ ਰਹਿੰਦੇ। ਉਦੋਂ ਖੁੱਡੇ ਛੋਟੇ ਹੁੰਦੇ ਸੀਗੇ, ਤੇ ਜਦੋਂ ਜਦੋਂ ਸ਼ੌਂਕ ਫਿਰ ਵੱਧ ਗਿਆ ਤੇ ਉਸ ਤੋਂ ਬਾਅਦ ਫਿਰ ਇਹ ਵੀ ਕੰਮ ਖੁੱਡੇ ਵੀ ਵੱਡੇ ਹੋ ਗਏ ਤੇ ਕਬੂਤਰਾਂ ਦੇ ਪਰ ਵੀ ਵੱਡੇ ਹੋ ਗਏ, ਕਦੀ ਕੱਟੇ ਹੀ ਨਹੀਂ। ਤੇ ਇੱਦਾਂ ਹੀ ਬਾਬੇ ਉਹ ਗਿੱਝ ਜਾਂਦੇ। ਉਹ ਨਸਲ ਬਾਬੇ ਇੱਦਾਂ ਸੀਗੀ ਵੀ ਜਿੱਦਾਂ ਤੁਸੀਂ ਬੱਚੇ ਕਢਾਏ ਨਾ, ਨਾ ਵੀ ਹੱਥੀਂ ਦਾਣਾ ਦਿਓ ਕੁਛ ਨਹੀਂ, ਵੱਡਾ ਬੱਚਾ ਆਪ ਵੀ ਤੁਸੀਂ ਤੁਹਾਡੇ ਕੋਲ ਇੰਨਾ ਤੇ ਪਿਆਰ ਕਰਦਾ ਸੀਗਾ ਵੀ ਮੋਢਿਆਂ 'ਤੇ ਬਹਿੰਦੇ ਸੀ। ਉਹ ਨਸਲ ਹੀ ਇੱਦਾਂ ਦੀ ਸੀ। ਕੋਈ ਨਸਲਾਂ ਇੱਦਾਂ ਦੀਆਂ ਹੁੰਦੀਆਂ ਬਾਈ ਜਿਨ੍ਹਾਂ 'ਤੇ ਬਾਹਲੀ ਮਿਹਨਤ ਨਹੀਂ ਕਰਨੀ ਹੁੰਦੀ, ਐਟੋਮੈਟਿਕ ਹੀ ਹੱਥਾਂ ਹੁੱਥਾਂ 'ਤੇ ਲੱਗ ਜਾਂਦੇ, ਬਾਹਲੇ ਮੱਠੇ ਹੁੰਦੇ ਕਬੂਤਰ ਉਹ। ਤੇ ਹੁਣ ਬਾਬੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਜਿਹੜੇ ਇੱਕ ਅੱਧਾ ਜੋੜਾ ਆ ਜਾਂ ਕੋਈ ਵੀ ਵੀ ਥੱਲੇ ਭਰਦੇ ਨਹੀਂ ਹੈਗੇ, ਬਾਈ ਪਹਿਲਾਂ ਤਾਂ ਡੀਵੋਰਮਿੰਗ ਕਰੋ ਉਹਨਾਂ ਦੀ, ਠੀਕ ਹੈ, ਮਲੱਪ ਮਲੁੱਪਾ ਦੀ ਲਾਓ ਦਵਾਈ ਉਹਨਾਂ ਨੂੰ। ਆਹ ਵੀਡੀਓ 'ਚ ਮੈਂ ਦੱਸਣੀ ਸੀ, ਅੱਜ ਮੌਸਮ ਖਰਾਬ ਹੋਣ ਕਰਕੇ ਆਪਾਂ ਦਵਾਈ ਨਹੀਂ ਲਾਈ, ਨਹੀਂ ਤਾਂ ਅੱਜ ਕੀ ਮਲ- ਮਲੱਪਾਂ ਦੀ ਆਪਾਂ ਦੱਸਣੀ ਸੀ ਅੱਜ। ਤੇ ਉਹ ਜਦੋਂ ਬਾਈ ਡੀਵੋਰਮਿੰਗ ਹੋ ਗਈ, ਉਸ ਤੋਂ ਬਾਅਦ ਉਹਨਾਂ ਨੂੰ ਦਾਣਾ ਪਾਓ, ਠੀਕ ਹੈ, ਛੋਲਿਆਂ ਦੀ ਦਾਲ ਸ਼ੁਰੂ ਕਰ ਲਓ। ਆਪਾਂ ਜਿਹੜੀ ਪਿਛਲੀ ਵੀਡੀਓ 'ਚ ਦਾਣਾ ਦੱਸਿਆ, ਤੁਸੀਂ ਦਾਣਾ ਵਰਤ ਲਿਓ। ਤੇ ਜਿੱਦਾਂ ਤੁਸੀਂ ਜਦੋਂ ਡੀਵੋਰਮਿੰਗ ਕਰ ਲਈ, ਦਾਣਾ ਉਹ ਵਾਲਾ ਬਣਾ ਲਿਆ, ਉਸ ਤੋਂ ਬਾਅਦ ਬਾਈ ਦਾਣਾ ਥੋੜ੍ਹਾ, ਰਾਤ ਦੀ ਬਈ ਰੋਟੀ ਲੈਣੀ ਆ, ਠੀਕ ਆ, ਰਾਤ ਦੀ ਜਿਹੜੀ ਆਪਾਂ ਬਈ ਰੋਟੀ ਹੁੰਦੀ ਨਾ ਉਹ ਲੈਣੀ ਆ। ਇੱਕ ਰੋਟੀ ਦੇ ਉੱਤੇ ਇੱਕ ਚਮਚਾ ਘਰ ਦਾ ਕੱਢਿਆ ਹੋਇਆ ਚਿੱਟਾ ਮੱਖਣ, ਠੀਕ ਆ, ਘਰ ਦਾ ਕੱਢਿਆ ਹੋਇਆ, ਦੁਕਾਨ ਤੋਂ ਨਹੀਂ ਲੈਣਾ, ਘਰ ਦਾ ਕੱਢਿਆ ਹੋਇਆ ਮੱਖਣ। ਉਹ ਤੁਸੀਂ ਚੰਗੀ ਤਰ੍ਹਾਂ ਰੋਟੀ ਦੀ ਚੂਰੀ ਕੁੱਟ ਕੇ ਉਹ ਪਾਓ ਜੋੜਿਆਂ ਨੂੰ ਬਾਈ, ਉਹ ਤੁਹਾਡੇ ਦਿਨਾਂ ਦੇ ਵਿੱਚ ਹੀ ਕਬੂਤਰ ਏਡੇ ਏਡੇ ਹੋ ਜਾਣਗੇ, ਠੀਕ ਆ, ਵਧੀਆ ਪਲ ਕੇ ਹੋ ਜਾਣਗੇ, ਹੈਵੀ ਹੋ ਜਾਣਗੇ। ਜਿੰਨਾ ਉਹਨਾਂ ਦਾ weight ਹੋਊਗਾ ਆਪਦੇ ਗੋਲ ਕਰ ਲੈਣਗੇ, ਇਹ ਨਹੀਂ ਕਿ ਜ਼ਿਆਦਾ ਮੋਟੇ ਕੁੱਕੜਾਂ ਵਾਂਗੂ ਹੋ ਜਾਣਗੇ, ਮਤਲਬ ਆਪਦਾ weight ਪੂਰਾ ਕਰ ਲੈਣਗੇ, ਗੋਲ ਹੋ ਜਾਣਗੇ ਥੱਲਿਓਂ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਵੀ ਪਾਣੀ ਜਿਹੜਾ ਠੰਡਾ ਪਾਣੀ ਲੋ ਵਾਲਾ, ਉਹਦੀ ਵੀਡੀਓ ਬਾਈ ਮੈਂ ਪਾਈ ਹੋਈ ਆ, ਤੁਸੀਂ ਚੈਨਲ ਤੇ ਦੇਖ ਲਿਓ। A to Z ਆਪਾਂ ਪਿੱਛੇ ਦੱਸੀਆਂ ਹੋਈਆਂ, ਕਿੱਦਾਂ ਕਬੂਤਰ ਉਡਾਉਣੇ, ਕਿੱਦਾਂ ਜਿੱਤਦੇ, ਕੀ ਕਰਨਾ, A to Z। ਆਲੂ ਆਲੂ ਬੁਖਾਰਾ ਕਿੱਦਾਂ ਲਾਉਣਾ ਉਹ ਵੀ ਦੱਸਿਆ। ਆਹ ਦਿਨਾਂ 'ਚ ਤਾਂ ਆਲੂ ਬੁਖਾਰਾ ਬਾਈ ਲੱਗਣਾ ਨਹੀਂ, ਉਹ ਤਾਂ ਲੋ ਵਾਲੀ ਗੇਮ ਆ, ਉਹ ਸਾਰੀ ਦੱਸੀ ਹੋਈ ਆ। ਹੁਣ ਜਿਹੜੀ ਆਪਾਂ ਆਹ ਦਿਨਾਂ 'ਚ ਸ਼ੁਰੂ ਕਰਨੀ ਆ, ਕੁਛ ਮੈਂ ਤੁਹਾਨੂੰ ਕੱਲ੍ਹ ਚਾਨਣਾ ਪਾਤਾ ਸੀ ਵੀ ਮਾੜਾ ਮੋਟਾ ਵੀ ਇੱਦਾਂ ਹੁੰਦੀ ਹੈ ਨਾ, ਆਹ ਦਿਨਾਂ ਦੇ ਵਿੱਚ ਕਿੰਨਾ ਕੁ ਪਾਣੀ ਲਾਉਣਾ ਚਾਹੀਦਾ ਜਾਂ ਕਿੱਦਾਂ ਕਿੰਨੇ ਠੰਡੇ ਘਰੇ ਫੋਕੇ ਪਾਣੀ ਕਿੰਨੇ ਲਾਉਣੇ ਚਾਹੀਦੇ ਆ। ਜਿਹੜੇ ਦੂਸਰਾ ਵਾਲੇ ਬਾਈ ਕਬੂਤਰ ਹੁੰਦੇ ਆ ਨਾ, ਇਹਨਾਂ ਲਈ ਕੋਈ ਖਾਸ ਨਹੀਂ। ਜਿਹੜੀ ਆਪਾਂ ਜਿਹੜੀ ਲੋ ਵਾਲੀ ਬਾਈ ਉਹ ਤਾਂ ਆਪਾਂ ਉੱਥੇ ਛੱਡ ਦਿੱਤੀ ਹੈ ਨਾ, ਦੱਸੀ ਹੋਈ ਆ, ਤੁਸੀਂ ਦੇਖ ਲਿਓ ਜਾ ਕੇ। ਹੁਣ ਲੋ ਵਾਲੀ ਕਰਾਂਗੇ ਅਗਲੇ ਸਾਲ ਸ਼ੁਰੂ ਹੈ ਨਾ, ਆਪਾਂ ਜਦੋਂ ਲੋ ਵਾਲੀਆਂ ਬਾਜ਼ੀਆਂ ਉਡਾਵਾਂਗੇ। ਹੁਣ ਚੱਲੂਗਾ ਕੰਮ ਆਹ ਸਿਆਲਾਂ ਵਾਲਾ। ਦੂਸਰ ਕਿੱਦਾਂ ਉਡਾਉਣੀ ਬਾਈ? ਪਹਿਲਾਂ ਤਾਂ ਕਬੂਤਰ ਆਪਾਂ ਬੱਚੇ ਜਦੋਂ ਕਢਾਉਂਦੇ ਆ ਨਾ, ਢਾਂਗੀ ਲਾਉਂਦੇ ਆ ਬਾਈ, ਉਦੋਂ ਤੁਸੀਂ ਛਤਰੀ ਦੀ ਲਾਹ ਕੇ ਬੱਚੇ ਉਡਾਉਣੇ ਆ, ਛਤਰੀ ਦੇ ਪੱਕੇ ਕਰਨੇ ਆ। ਜਦੋਂ ਛਤਰੀ ਭੜਕਾਈ, ਬੱਚੇ ਪੜਕ ਦੇਣੀ ਨਾਲੇ ਛਤਰੀ ਤੇ। ਇਹ ਨਹੀਂ ਕਿ ਘੰਟਾ ਘੰਟਾ ਥੱਲੇ ਘਰੇ ਆਪਾਂ ਲੱਗੀਆਂ ਛਤਰੀਆਂ ਉਡਾ ਕੇ ਤੇ ਬਾਅਦ 'ਚੋਂ ਭੜਕਾਈਏ ਤੇ ਬਵੇ ਹੀ ਨਾ ਕਬੂਤਰ, ਹਨਾ। ਦੂਸਰ ਛੱਡਣ ਤੋਂ ਪਹਿਲਾਂ ਬਾਈ ਕਬੂਤਰ ਨਾਲੋਂ ਵੀ ਬੱਲਾ ਪਹਿਲਾਂ ਕਬੂਤਰ ਛਤਰੀ ਦਾ ਪੱਕਾ ਹੋਣਾ ਚਾਹੀਦਾ, ਠੀਕ ਆ। ਲਾਹ ਕੇ ਛਤਰੀ ਉਡਾਓ। ਜਿੱਦਾਂ ਤੁਹਾਨੂੰ ਪਤਾ ਵੀ ਯਾਰ ਮੇਰਾ ਕਬੂਤਰ ਦੋ ਕੁ ਵਜੇ ਮੰਦਾ ਹੋ ਜਾਂਦਾ, ਇੱਕ ਵਜੇ ਮੰਦਾ ਹੁੰਦਾ, ਉਦੋਂ ਛਤਰੀ ਭੜਕਾਈ, ਕਬੂਤਰ ਬੰਨਿਆ, ਇੱਕ ਕਬੂਤਰ ਤੇ ਰੰਗ ਲਾ ਲਓ ਕੋਈ ਵੀ, ਲਾਲ ਕਾਲਾ ਜੋ ਵੀ ਰੰਗ ਲਾਉਣਾ ਤੁਸੀਂ, ਉਹੋ ਹੀ ਕਬੂਤਰ ਬੰਨ੍ਹ ਕੇ ਢਾਂਗੀ ਭੜਕਾਉਣੀ ਆ ਸੇਮ, ਠੀਕ ਹੈ। ਜਦੋਂ ਕਬੂਤਰ ਤੁਹਾਡਾ ਪੱਕਾ ਹੋ ਗਿਆ, ਜਦੋਂ ਵੀ ਤੁਹਾਡੀ ਆਵਾਜ਼ ਤੇ ਲੱਗ ਗਿਆ ਵੀ ਹਾਂ, ਆਵਾਜ਼ ਮਾਰ ਕੇ ਕਬੂਤਰ ਨੂੰ ਲਾਉਣਾ। ਜਦੋਂ ਕਬੂਤਰ ਆਉਣ ਲੱਗ ਪਿਆ ਤੁਹਾਡੀ ਆਵਾਜ਼ ਤੇ, ਫਿਰ ਉਹ ਕਬੂਤਰ ਜਦੋਂ ਤੁਸੀਂ ਬਾਜੀ ਛੱਡੋਗੇ, ਪੰਜ ਵਜੇ ਢਾਂਗੀਆਂ ਲੱਗ ਜਾਣ, ਸਾਢੇ ਪੰਜ, ਜਦੋਂ ਤੁਸੀਂ ਢਾਂਗੀ ਵਾਰ ਭੜਕਾਓਗੇ ਨਾ, ਸਭ ਤੋਂ ਪਹਿਲਾਂ ਕਬੂਤਰ ਤੁਹਾਡਾ ਬੈਠੂ ਆ ਕੇ, ਠੀਕ ਆ। ਫਿਰ ਉਹ ਕਬੂਤਰ ਜਦੋਂ ਆਪਣੇ ਤਾਂ ਲੱਗਣ ਲੱਗ ਪਏ ਤੇ ਐਦਾਂ ਤਿਆਰ ਹੁੰਦੇ ਦੂਸਰ ਵਾਲੇ ਕਬੂਤਰ, ਠੀਕ ਆ। ਬਾਕੀ ਜਿਹੜੀ ਦੂਸਰ ਸਾਂਭਣੀ ਕਿੱਦਾਂ A to Z, ਉਹਦੀ ਵੀਡੀਓ ਆਪਾਂ ਬਣਾਵਾਂਗੇ ਇੱਕ ਦੋ ਦਿਨ ਦੇ ਵਿੱਚ ਵਿੱਚ ਪੂਰੀ ਕੰਪਲੀਟ ਕਰਕੇ, ਠੀਕ ਆ। ਕਬੂਤਰ ਤੁਹਾਨੂੰ ਦੱਸ ਦਿੱਤੇ ਵੀ ਬਣਨੇ ਇੱਦਾਂ ਆ ਦੂਸਰ ਵਾਲੇ ਕਬੂਤਰ ਉਹੀ ਹੁੰਦੇ ਆ, ਠੀਕ ਆ। ਬਸ ਇੰਨਾ ਹੁੰਦਾ ਵੀ ਜਿਹੜੇ ਜ਼ਿਆਦਾ ਜ਼ੋਰ ਮਾਰਦੇ ਆ ਉਹ ਆਪਾਂ ਲੋ ਲਈ ਰੱਖ ਲਈਦੇ ਆ, ਜਿਹੜੇ ਕਬੂਤਰ ਘਰੇ ਦਸ ਗਿਆਰਾਂ ਬਾਰਾਂ ਵਜਾਉਂਦੇ ਆ ਉਹ ਕਬੂਤਰ ਆਪਾਂ ਦੂਸਰਾਂ 'ਚ ਵਰਤ ਲਈਦੇ ਆ। ਉਹ ਕਹਿਰ 'ਚ ਵੀ ਉੱਡ ਜਾਂਦੇ ਆ, ਇਹ ਨਹੀਂ ਕਿ ਕਹਿਰ 'ਚ ਨਹੀਂ ਉੱਡਦੇ, ਉੱਡਦੇ ਉਹ ਵੀ ਆ, ਪਰ ਮਿਹਨਤ ਜ਼ਿਆਦਾ ਮੰਗਦੇ ਆ ਨਾ। ਹੁਣ ਇੱਕ ਬਾਈ ਨੇ ਕਬੂਤਰ ਛੱਡਿਆ ਸੀਗਾ, ਉਹਨੇ ਆਪਣੀ ਲੋ ਵਾਲੀ ਗੇਮ 'ਤੇ ਸਾਂਭਿਆ ਸੀ ਆਹ ਦਿਨਾਂ ਦੇ ਵਿੱਚ ਵੀ, ਪਰ ਉਦਣ ਗਰਮੀ ਬਹੁਤ ਲੱਗ ਗਈ, ਚਲੋ ਸੂਤ ਲੱਗ ਗਿਆ ਹਨਾ। ਦੋ ਘੰਟੇ ਕਬੂਤਰ ਉੱਡਦਾ ਸੀ ਤਾਂ ਬਾਈ ਹੁਣੀ ਉਹ ਉਹੀ ਗੇਮ 'ਤੇ ਸੇਮ ਜੋ ਆਪਾਂ ਪਾਣੀ ਧਾਣੀ ਜੋ ਵੀ ਦੱਸਿਆ, ਕਬੂਤਰ ਦੂ ਰਾਤ ਨੂੰ ਅੱਠ ਨੌ ਵਜੇ ਤੱਕ ਭੜਕਾਉਂਦੇ ਛਤਰੀ 'ਤੇ ਛੱਡ ਕੇ ਆ ਗਏ, ਦੂਜੇ ਦਿਨ ਬਾਰਾਂ ਇੱਕ ਵਜੇ ਲਾਹ ਕੇ ਲੈ ਕੇ ਆਏ ਉਹ, ਠੀਕ ਆ। ਉਸੇ ਦੋ ਘੰਟੇ ਕਬੂਤਰ ਉੱਡਦਾ ਸੀ ਸਿਰਫ। ਇੱਦਾਂ ਨਹੀਂ ਆਪਾਂ ਕਹਿ ਸਕਦੇ ਕਿ ਘੱਟ ਕਬੂਤਰ ਉੱਡਣ ਵਾਲੇ ਹੀ ਦੂਸਰ ਉੱਡੂਗੇ ਜਾਂ ਵੱਧ। ਹਾਂ, ਕਬੂਤਰ ਗਿਝਾਇਆ ਹੋਣਾ ਚਾਹੀਦਾ, ਚਾਹੇ ਲੋ ਵਾਲਾ ਵੀ ਹੈ ਨਾ, ਕਬੂਤਰ ਤੁਹਾਡਾ ਗਿੱਝਿਆ ਹੋਣਾ ਚਾਹੀਦਾ। ਜਦੋਂ ਛਤਰੀ ਭੜਕਾਤੀ ਉਸੇ ਟਾਈਮ ਕਬੂਤਰ ਢਾਂਗੀ 'ਤੇ ਬਹਿਣਾ ਚਾਹੀਦਾ, ਠੀਕ ਆ। ਆਹ ਦੂਸਰ ਦੀ ਗੇਮ ਆ। ਬਾਕੀ ਜਿਹੜੀ ਕੀ ਲੱਗਦਾ ਗੁੜ ਮੈਂ ਦੱਸਿਆ ਹੋਇਆ ਦੂਸਰ ਵਾਲਾ, ਉਹ ਗੁੜ ਜਦੋਂ ਕਬੂਤਰ ਬਹਿ ਗਿਆ, ਉਹ ਮੂੰਹ ਮਾ ਸਾਫ਼ ਕਰਕੇ ਕਬੂਤਰ ਨੂੰ ਗੁੜ ਦੇ ਦੇਣਾ ਛੋਲਿਆਂ ਦੇ ਦਾਣੇ ਬਰਾਬਰ, ਵੀ ਕਬੂਤਰ ਗਰਮੈਸ਼ 'ਚ ਆ ਜੇ ਵਧੀਆ। ਕਬੂਤਰ ਨੂੰ ਚੰਗੀ ਤਰ੍ਹਾਂ ਪਿੰਜਰਾ ਢੱਕ ਦੇਣਾ, ਇਹ ਨਹੀਂ ਹਵਾ 'ਚ ਹੀ ਲੈ ਕੇ ਮੋਟਰਸਾਈਕਲ 'ਤੇ ਤੁਰੇ ਆਵੇ ਵੀ ਹਵਾ ਲੱਗੀ ਜਾਵੇ, ਹੈ ਨਾ। ਉਹਨਾਂ ਵੀ ਆ ਕੁੰਦੇ ਜਿਹੜੇ ਆ ਉਹ ਦਰਦ ਕਰਨ ਲੱਗ ਪੈਂਦੇ ਆ।
ਵੱਧ ਤੋਂ ਵੱਧ ਕਬੂਤਰ ਉੱਡੇ ਘਰੇ ਦੂਸਰ ਦੇ ਵਿੱਚ, ਭਾਵੇਂ ਦੋ ਵਜੇ ਤੱਕ, ਢਾਈ ਵਜੇ, ਜਿੰਨੇ ਤੱਕ ਵੀ ਉੱਡਦਾ। ਢਾਂਗੀ ਦਾ ਤੁਹਾਡਾ ਪੱਕਾ ਹੋਣਾ ਚਾਹੀਦਾ, ਆਵਾਜ਼ ਮਾਰੀ ਤੇ ਢਾਂਗੀ ਤੇ ਆ ਜੇ, ਠੀਕ ਆ। ਗੁੜ ਦੇ ਦਿੱਤਾ ਆਪਾਂ। ਉਦੋਂ ਬਾਅਦ ਕੀ ਕੀ ਕਰਨਾ ਦੂਸਰ ਦੇ ਵਿੱਚ, ਉਹ ਗੇਮ ਆਊਗੀ ਅਗਲੀ ਵੀਡੀਓ 'ਚ ਜਾਂ ਦੋ ਤਿੰਨ ਵੀਡੀਓ ਛੱਡ ਕੇ ਵੀ ਆ ਸਕਦੀ ਹੈ ਨਾ। ਦੱਸ ਦਊਂਗਾ ਦਿਨਾਂ ਦੇ ਵਿੱਚ ਵਿੱਚ, ਹੁਣ ਦੂਸਰਾ ਉੱਡਣੀ ਆ, ਦੱਸ ਦਾਂਗੇ ਆਪਾਂ ਕੀ ਕੀ ਦੂਸਰ 'ਚ ਲੱਗਦਾ ਹੁੰਦਾ ਤੇ ਕਿੱਦਾਂ ਦੂਸਰ ਸਾਂਭਣੀ ਚਾਹੀਦੀ ਆ। ਗਰਮ ਕਰਨ ਲਈ ਪਾਣੀ ਵੀ ਦੱਸਿਆ ਹੋਇਆ, ਪਹਿਲੀ ਵੀਡੀਓ ਆ ਮੇਰੀ ਸ਼ਾਇਦ, ਉਹ ਵੀ ਪਈ ਹੋਈ ਆ, ਉਹਨਾਂ ਆਪਾਂ ਗਰਮ ਕਰ ਸਕਦੇ ਕਬੂਤਰ, ਠੀਕ ਆ। ਐਡਾ ਕੋਈ ਵੱਡਾ ਨਹੀਂ ਹੈਗਾ ਰੋਲਾ, ਠੀਕ ਹੈ। ਕਬੂਤਰ ਤੁਹਾਡਾ ਘਰੇ ਵਧੀਆ ਉੱਡਦਾ ਨਾ, ਤੰਦਰੁਸਤ ਆ, ਤੇ ਦੂਸਰ ਤੀਸਰ ਵੀ ਉੱਡੂਗਾ, ਚੌਸਰ ਵੀ ਉੱਡੂਗਾ। ਆਪਾਂ ਸਾਰੀ ਗੇਮ ਦੱਸਾਂਗੇ ਬਾਈ, ਹੁਣ ਦੂਸਰਾ ਵੱਲੋਂ ਹੀ ਹੋਵਾਂਗੇ, ਕੋਈ ਚੱਕਰ ਨਹੀਂ। ਕਿਹੜੇ ਗਾਲੇ ਲੱਗਦੇ, ਕੀ ਦੇਣਾ ਚਾਹੀਦਾ, ਕੀ ਕੀ ਲੱਗਦਾ, ਕੀ ਕੀ ਨਹੀਂ ਲੱਗਦਾ, ਬਾਰਾਂ ਸਿੰਘਾ ਲੱਗਦਾ, ਇੱਦਾਂ ਕਈ ਚੀਜ਼ਾਂ ਲੱਗਦੀਆਂ ਨਾ, ਉਹ ਮੈਂ ਏ ਟੂ ਜ਼ੈਡ ਤੁਹਾਨੂੰ ਦੱਸ ਦੂੰਗਾ ਦੂਸਰ ਦੇ ਵਿੱਚ, ਕੋਈ ਚੱਕਰ ਨਹੀਂ, ਹੈ ਨਾ। ਵਧੀਆ ਕਬੂਤਰ ਉੱਡਣਗੇ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਜਿਹੜੇ ਕਬੂਤਰੀਆਂ ਆਂਡਿਆਂ ਤੋਂ ਬੰਦ ਹੁੰਦੀਆਂ ਜਾਂ ਕਿੱਦਾਂ, ਬਾਈ ਮੈਂ ਦੱਸਿਆ ਹਨਾ, ਪਹਿਲਾਂ ਵੀ ਦੱਸ ਚੁੱਕਿਆ, ਉੱਤੇ ਵੀਡੀਓ ਵੀ ਸਪੈਸ਼ਲ ਬਣਾਈ ਹੋਈ ਆ ਜਿਹੜੇ ਕਬੂਤਰੀਆਂ ਆਂਡਿਆਂ ਤੋਂ ਬੰਦ ਹੋ ਜਾਂਦੀਆਂ, ਉਹ ਤੁਸੀਂ ਚੈਨਲ ਤੇ ਦੇਖ ਲਿਓ। ਤੇ ਜੇ ਨਾ ਸਮਝ ਲੱਗੇ ਤੇ ਆਪਾਂ ਇੱਕ ਵੀਡੀਓ ਫੇਰ ਬਣਾ ਦਾਂਗੇ, ਇੱਕ ਦੋ ਵੀਡੀਓ ਛੱਡ ਕੇ ਨਾ ਫੇਰ ਬਣਾ ਦਾਂਗੇ ਵੀ ਕਬੂਤਰ ਜਿਹੜੀਆਂ ਆਂਡਿਆਂ ਤੋਂ ਬੰਦ ਹੁੰਦੀਆਂ ਕਬੂਤਰ, ਉਹਨਾਂ 'ਚ ਕੀ ਕਮੀ ਆਉਣ ਕਾਰਨ ਕਾਹਤੋਂ ਹੁੰਦੀਆਂ ਤੇ ਕਿੱਦਾਂ ਕੀ ਕਰ ਸਕਦੇ ਆ, ਠੀਕ ਆ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਤੁਸੀਂ ਜਿਹੜੇ ਆਪਾਂ ਪਾਣੀ ਲਾਉਂਦੇ, ਮੈਂ ਬਾਈ ਕੱਲ੍ਹ ਵੀ ਦੱਸਿਆ ਸੀ ਹਨਾ ਵੀ ਠੰਡਾ ਪਾਣੀ ਕਿੰਨਾ ਕੁ ਲੋ ਆਹ ਦਿਨਾਂ 'ਚ ਲੱਗ ਜਾਂਦਾ। ਨਹੀਂ ਬਾਈ, ਠੰਡਾ ਠੁੰਡਾ ਪਾਣੀ ਨਹੀਂ ਲੱਗਦਾ, ਆਹ ਦਿਨ ਜਿੱਦਾਂ ਦੇ ਤਾਂ ਹੈਗੇ ਆ, ਧੁੱਪ ਲੱਗੇ ਫੇਰ ਠੰਡਾ ਪਾਣੀ ਲੱਗਦਾ ਹੁੰਦਾ, ਨਹੀਂ ਤਾਂ ਬਾਈ ਜਿੱਦਾਂ ਖੁੱਡੇ 'ਚੋਂ ਕੱਢੋ, ਠੀਕ ਆ, ਉਹਦੇ ਪਾਣੀ ਪੂਣੀ ਲਾ ਕੇ ਉੱਦਾਂ ਰਿਹਾਇਸ਼ ਚਕਾ ਲਓ ਆਪਣੀ, ਇੰਨਾ ਵੀ ਨਹੀਂ ਕਿ ਧੋਈ ਦਿਓ ਅੰਦਰੋਂ, ਠੀਕ ਆ। ਚੱਕਵੇਂ ਬਦਾਮਾਂ 'ਤੇ ਉੱਡਦਾ ਹੁੰਦਾ, ਜਿੱਦਾਂ ਆਪਾਂ ਲੋ ਵਾਲੀ ਗਰਮੀ ਆ ਚਾਰ ਤੇ ਪੰਜ ਤੇ ਸਾਂਭਦੇ ਆ ਹਨਾ, ਇੱਥੇ ਆ ਕੇ ਸੱਤ ਅੱਠ ਨੌ ਦਸ ਤੱਕ ਵੀ ਸਾਂਭਿਆ ਜਾਂਦਾ ਕਬੂਤਰ ਦੀ ਭੁੱਖ ਦੇਖ ਕੇ। ਕਦੀ ਵੀ ਕਿਸੇ ਦੇ ਕਹਿਣ 'ਤੇ ਕਬੂਤਰ ਨਹੀਂ ਸਾਂਭਣਾ ਬਾਈ, ਸੱਤਾਂ 'ਤੇ ਸਾਂਭ ਲਾ ਭਾਈ, ਛੇਆਂ 'ਤੇ ਸਾਂਭ ਲਾ ਤੇ ਭਾਵੇਂ ਅੱਠਾਂ 'ਤੇ ਸਾਂਭ ਲਾ ਤੇ ਦੋਵਾਂ 'ਤੇ। ਕਬੂਤਰ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡਾ ਕਬੂਤਰ ਕਿੰਨੇ ਕੁ ਬਦਾਮ ਘਰੇ ਖਾਂਦਾ, ਠੀਕ ਆ। ਹੁਣ ਜੇ ਆਪਾਂ ਆਹ ਸਿਆਲ ਆਹ ਦਿਨਾਂ 'ਚ ਆਪਾਂ ਡੋਨੇ ਆ, ਠੰਡੇ ਦਿਨਾਂ 'ਚ ਡੋਨੇ ਆ ਕਬੂਤਰ, ਆਪਾਂ ਅੱਠ ਦਸ ਬਦਾਮ ਪਾਏ, ਉਸ ਤੋਂ ਬਾਅਦ ਆਪਾਂ ਕਣਕ ਪਾਈ ਨਾਲ ਹੈ ਨਾ, ਕਣਕ ਕੁਣਕ ਪਾ ਕੇ ਕਬੂਤਰ ਰਝਾ ਤੇ, ਦੂਜੇ ਦਿਨ ਸਵੇਰ ਨੂੰ ਆਪਣਾ ਖਾਲੀ ਕਬੂਤਰ। ਤੇ ਬਾਈ ਕਿਸੇ ਪਿੱਛੇ ਲੱਗ ਕੇ ਆਪਾਂ ਚਾਰ ਕਬੂਤਰ ਚਾਰ ਬਦਾਮਾਂ 'ਤੇ ਜਾਂ ਪੰਜਾਂ 'ਤੇ ਕਿੱਦਾਂ ਕਬੂਤਰ ਡਾਲਾਂਗੇ, ਠੀਕ ਆ। ਜਿਹੜਾ ਕਬੂਤਰ ਆਪਣੇ ਅੱਠ ਬਦਾਮ ਖਾ ਕੇ ਦੋ ਤਿੰਨ ਚਮਚੇ ਕਣਕ ਦੇ ਵੀ ਖਾ ਕੇ ਸਵੇਰ ਨੂੰ ਰਿਹਾਇਸ਼ ਰੱਖਦਾ ਨਹੀਂ, ਸਾਫ਼ ਹੁੰਦਾ, ਤੇ ਘਰੇ ਉਹ ਕਬੂਤਰ ਚਾਰ ਪੰਜ ਵਜੇ ਤੱਕ ਉੱਡਦਾ, ਤੇ ਬਾਈ ਉਹਨੂੰ ਆਪਾਂ ਗਿਰੀਆਂ ਘੱਟ ਕਰ ਦਾਂਗੇ ਤਾਂ ਕਬੂਤਰ ਬਹਿ ਜਾਣਾ। ਜੇ ਕਬੂਤਰ ਅੱਠ ਗਿਰੀਆਂ ਖਾਂਦਾ ਨਾ, ਨਾਲ ਦੋ ਚਮਚੇ ਕਣਕ ਦੇ ਪਾਉਂਦਾ ਆ ਆਪਾਂ, ਉਹ ਕਣਕ ਦੇ ਚਮਚੇ ਡਾ ਦਿਓ ਵਿੱਚੋਂ, ਠੀਕ ਹੈ। ਇਕੱਲੇ ਬਦਾਮ ਪਾਉਣੇ ਆ, ਸੱਤ ਅੱਠ ਬਦਾਮ ਪਾਓ, ਠੀਕ ਆ। ਕਬੂਤਰ ਦੀ ਭੁੱਖ ਦੇਖੋ ਪਹਿਲਾਂ ਕਿੰਨੀ ਕੁ ਜਲਦੀ ਖਿੱਚਦਾ। ਆਵਾਗੌਣ ਪਾਣੀ ਨਹੀਂ ਲਾਉਣੇ ਕਬੂਤਰ ਨੂੰ, ਬਦਾਮ ਪਾ ਤੇ ਆਪਦਾ ਪਾਣੀ ਜਿੰਨਾ ਪੀਣਾ ਪੀਵੇ, ਉਹਦੇ ਮੂਹਰੇ ਕੁੱਜਾ ਰੱਖ ਦਿਓ। ਸ਼ਾਮਾਂ ਨੂੰ ਸੱਤ ਅੱਠ ਵਜੇ ਚੱਕ ਲਓ, ਜੇ ਤੁਹਾਨੂੰ ਲੱਗਦਾ ਰਿਹਾਇਸ਼ ਹੈਗੀ ਆ, ਇੱਕ ਦੋ ਪਾਣੀ ਆਪ ਲਾ ਲਓ, ਠੀਕ ਆ, ਫੋਕੇ ਸਾਦੇ ਪਾਣੀ ਹੋ ਜਾਂਦਾ। ਜੇ ਲੱਗਦਾ ਸਵੇਰ ਨੂੰ ਧੁੱਪ ਆ, ਤੇ ਜਿਹੜਾ ਮੈਂ ਪਾਣੀ ਦੱਸਿਆ ਹੋਇਆ YouTube 'ਤੇ ਬਾਈ ਠੰਡਾ ਪਾਣੀ, ਤੇ ਉਹ ਪਾਣੀ ਤੁਸੀਂ ਬਾਈ ਲੈ ਕੇ ਉਹ ਪਾਣੀ ਦੀ ਇੱਕ ਚੁਟਕੀ ਤੁਸੀਂ ਚਾਲੀ ਐਮ ਐਲ 'ਚ ਭੇ ਲੈਣੀ ਆ, ਤੇ ਜੇ ਧੁੱਪ ਲੱਗਦੀ ਆ ਵੀ ਸਵੇਰੇ ਦਿਨ ਲੱਗ ਜੂ ਤਾਂ ਲਾਉਣਾ, ਨਹੀਂ ਤਾਂ ਨਹੀਂ ਲਾਉਣਾ ਬਾਈ, ਠੀਕ ਆ। ਮੈਂ ਬਾਰ-ਬਾਰ ਕਹਿੰਦਾ।
ਇੱਕ ਚੁਟਕੀ ਚਾਲੀ ਐਮ ਐਲ 'ਚ ਪੀ ਲਈ, ਉਹਦੇ 'ਚੋਂ ਪੰਦਰਾਂ ਐਮ ਐਲ ਪਾਣੀ ਲੈਣਾ ਤੇ ਦਸ ਐਮ ਐਲ ਲੈਣਾ ਸਾਦਾ ਪਾਣੀ, ਪੱਚੀ ਐਮ ਐਲ ਪਾਣੀ ਲਾ ਦੇਣਾ ਰਾਤ ਨੂੰ ਗਿਆਰਾਂ ਵਜੇ। ਜੇ ਧੁੱਪ ਲੱਗਦੀ ਆ ਤਾਂ ਬਈ ਫੁੱਲ ਲੱਗੀ ਆ ਪਤਾ ਨਾ, ਉਹ ਸਵੇਰ ਤੱਕ ਪਾਣੀ ਲੈ ਜਾਊਗਾ ਉਹ, ਕਿਉਂਕਿ ਇੰਨੀ ਗਰਮੀ ਹੈ ਨਹੀਂ, ਪਾਣੀ ਖਿੱਚਣਾ ਨਹੀਂ ਉਹਨੇ, ਉਹ ਲੈ ਜਾਊਗਾ ਸਵੇਰ ਤੱਕ। ਫਿਰ ਸਵੇਰ ਨੂੰ ਆਪਣਾ ਸਾਦਾ ਪਾਣੀ ਪੰਜ ਐਮ ਐਲ ਦੇ ਕੇ ਜਦੋਂ ਪਾਣੀ ਖਿੱਚ ਗਿਆ, ਉਦੋਂ ਬਾਅਦ ਆਪ ਤੁਸੀਂ ਬਾਜੀ 'ਤੇ ਜਿੰਨਾ ਪਾਣੀ ਲਾਉਂਦੇ ਆ, ਤੀਹ ਚਾਲੀ ਪੰਤਾਲੀ ਜਿੰਨਾ ਵੀ ਤੁਸੀਂ ਲਾਉਂਦੇ ਉਹਨਾਂ ਲਾਓ ਤੇ ਕਬੂਤਰਬਾਜੀ 'ਤੇ ਛੱਡ ਦਿਓ। ਬਸ ਐਡਾ ਕੀ ਰੌਲਾ, ਕੋਈ ਐਡਾ ਨਹੀਂ ਹੈਗਾ। ਤੇ ਦੂਸਰ ਵਾਲੀ ਗੇਮ ਜਿਹੜੀ ਆਪਾਂ ਅਗਲੀ ਵੀਡੀਓ 'ਚ ਪਾ ਦਾਂਗੇ। ਤੇ ਹੋਰ ਵੀ ਜੇ ਕਿਸੇ ਵੀਰ ਦਾ ਕਮੈਂਟ ਰਹਿ ਗਿਆ ਤੇ ਹੱਥ ਜੋੜ ਕੇ ਸੋਰੀ ਆ, ਬਾਕੀ ਮੈਂ ਇੱਕ ਵਾਰੀ ਫੇਰ ਪੜ੍ਹ ਲੈਂਦਾ ਤੇ ਉਹ ਆਪਾਂ ਕਰ ਦਿੰਦੇ ਆ ਹਨਾ, ਦੱਸ ਦਿੰਦੇ ਆ ਇੱਥੇ ਜੋ ਵੀ ਕਮੈਂਟਾਂ ਦੇ ਜਵਾਬ ਹੋਣਗੇ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ, ਉਹਦਾ ਵੀ ਜਵਾਬ ਦੇ ਦਈਏ। ਕਈਆਂ ਦੇ ਆਏ ਸੀ, ਇੱਕ ਦੇ ਨਹੀਂ ਆਏ, ਕਈਆਂ ਦੇ ਆਏ ਸੀ ਵੀ ਇੰਗਲਿਸ਼ ਵੋਇਸ ਚੱਲ ਪਈ। ਉਹ ਬਾਈ ਇਹ YouTube ਨੇ ਕੋਈ ਆਪਸ਼ਨ ਕੱਢਿਆ, ਠੀਕ ਆ, ਉੱਦਾਂ ਆਪਾਂ ਮੈਂ ਕਰ ਸਕਦਾ ਇੱਥੋਂ ਵੀ ਮੈਂ ਕਰ ਦਿਆ ਕਰੂੰਗਾ ਬੰਦ ਹਨਾ, ਮੈਨੂੰ ਉਹ ਪੀ ਸੀ ਤੋਂ ਬੰਦ ਕਰਨਾ ਪਿਆ ਕਰਨਾ, ਅੱਗੇ ਮੈਂ ਫੋਨ 'ਚ ਹੀ ਐਡਿਟ ਕਰਕੇ ਫੋਨ 'ਚ ਹੀ ਪਾ ਦਿੰਦਾ ਸੀ। ਰਾਤੀ ਮੈਂ ਕਰ ਦਿੱਤੀ ਸੀ, ਉਹ ਬਾਅਦ 'ਚੋਂ ਪੰਜਾਬੀ ਚੱਲ ਪਈ ਸੀ। ਤੇ ਫਿਰ ਵੀ ਬਾਈ ਜੇ ਆਉਂਦੀ ਅੱਜ ਵੀ ਪ੍ਰੋਬਲਮ ਆਊਗੀ ਨਾ ਤੁਹਾਨੂੰ, ਇਹਦਾ ਤਾਂ ਮੈਂ ਕਰ ਦੂੰਗਾ ਨਾਲ ਹੀ, ਦਾ ਇੱਥੋਂ ਅਪਲੋਡ ਕਰਕੇ ਨਾ ਸੈੱਟ ਕਰ ਦੂੰਗਾ। ਜੇ ਨਾ ਵੀ ਕੀਤੀ ਬਾਈ, ਉਹ ਉੱਤੇ ਆਪਸ਼ਨ ਆਉਂਦੀ ਹੁੰਦੀ ਆ ਵੋਇਸ ਆਡੀਓ ਦੀ, ਥੱਲੇ ਆਪਸ਼ਨ ਆਉਂਦੀ ਹੁੰਦੀ ਆ ਆਡੀਓ ਟਰੈਕ, ਇੱਦਾਂ ਕੁਛ ਲਿਖਿਆ ਹੁੰਦਾ, ਉੱਥੇ ਜਾ ਕੇ ਤੁਸੀਂ ਪੰਜਾਬੀ ਕਰ ਲਿਓ ਤੇ ਉਹ ਪੰਜਾਬੀ ਬੋਲਣ ਲੱਗ ਪਊਗਾ ਤੇ ਇੰਗਲਿਸ਼ ਹਟ ਜੂਗੀ ਹੈ ਨਾ। ਤੇ ਇਹਨਾਂ ਨੇ ਲਾਜ਼ਮੀ ਕਰਤਾ, ਹੁਣ ਹਰੇਕ ਵੀਡੀਓ 'ਤੇ ਹੀ ਇਹ ਆਪਸ਼ਨ ਆਇਆ ਹੀ ਕਰੂਗਾ, ਮਤਲਬ ਇੰਗਲਿਸ਼ ਵਾਲਾ। ਤੁਸੀਂ ਉਹ ਚੈੱਕ ਕਰ ਲਿਆ ਕਰਿਓ। ਅੱਵਲ ਤੇ ਕੋਸ਼ਿਸ਼ ਕਰਿਆ ਕਰੂੰਗਾ ਮੈਂ ਹੀ ਇੱਧਰੋਂ ਬੰਦ ਕਰਦਾ, ਪਰ ਜੇ ਬਾਈ ਚਾਂਸ ਨਹੀਂ ਵੀ ਬੰਦ ਹੁੰਦੀ ਤੇ ਤੁਸੀਂ ਉਹ ਆਪ ਜਾ ਕੇ ਵੀ ਬੰਦ ਕਰ ਸਕਦੇ। ਇਸੇ ਵੀਡੀਓ ਜਿੱਦਾਂ ਵੀਡੀਓ ਚੱਲਦੀ ਆ ਨਾ, ਉੱਪਰ ਸੈਟਿੰਗ ਦੇ ਜਿੱਦਾਂ ਉੱਪਰ ਆਉਂਦਾ ਹੋਣਾ, ਤਿੰਨ ਕੁ ਲਾਈਨਾਂ ਵੀ ਆਉਂਦੀਆਂ ਹੋਣੀਆਂ ਜਾਂ ਸੈਟਿੰਗ ਦਾ ਆਪਸ਼ਨ ਆਉਂਦਾ ਹੋਣਾ, ਉਹਨੂੰ ਕੱਢ ਕੇ ਉੱਥੋਂ ਆਡੀਓ ਟਰੈਕ ਕਰ ਲਿਓ ਤੁਸੀਂ, ਉੱਥੇ ਪੰਜਾਬੀ ਕਰ ਲਿਓ ਤੇ ਉਹ ਸੈੱਟ ਹੋ ਜਾਊਗਾ। ਤੇ ਲਓ ਬਾਬਿਓ ਆ ਗਏ ਖੁੱਡੇ 'ਚ। ਤੇ ਇੱਕ ਵੀਰ ਦਾ ਕਮੈਂਟ ਹੋਰ ਬਹੁਤ ਸੋਹਣਾ ਸੀ, ਕਹਿੰਦਾ ਬਾਈ ਖੁਸ਼ਕੀ ਤੋਂ ਕੀ ਹੁੰਦਾ, ਮਤਲਬ ਖੁਸ਼ਕੀ ਦਾ ਕੀ ਮਤਲਬ ਆ ਵੀ ਕਬੂਤਰਾਂ ਦਾ, ਉਹ ਵੀ ਦੱਸ ਦਿਓ ਹਨਾ। ਬਾਈ ਜਦੋਂ ਆਪਾਂ ਪਰ ਪਟਾਈ ਕਰ ਲਈ ਕਬੂਤਰਾਂ ਦੀ ਹਨਾ, ਜਦੋਂ ਆਪਾਂ ਕੱਢਣੇ ਆ ਨਾ ਪਰ ਪਟਾਈ ਕਰੀ ਦੀ ਨਾ, ਉਦੋਂ ਬਾਅਦ ਬਾਈ ਦਸ ਬਾਰਾਂ ਦਿਨ ਲਗਾਤਾਰ ਨਵਾਓ ਕਬੂਤਰਾਂ ਨੂੰ, ਠੀਕ ਆ। ਉਦੋਂ ਬਾਅਦ ਜਦੋਂ ਉਹਨਾਂ ਦੀ ਜਿੰਨੀ ਖੁਸ਼ਕੀ ਖਸ਼ਕੀ ਹੋਊਗੀ ਲੱਥ ਜਾਊਗੀ, ਠੀਕ ਆ। ਫਿਰ ਬਾਅਦ 'ਚ ਜਦੋਂ ਆਪਾਂ ਗਿਰੀਆਂ ਗੁਰੀਆਂ ਨਾਲ ਮੱਖਣ ਮੁੱਖਣ ਦਿੰਦੇ ਆ ਨਾ ਕਬੂਤਰਾਂ ਨੂੰ, ਉਹ ਐਟੋਮੈਟਿਕ ਹੀ ਖੁਸ਼ਕੀ ਚੱਲ ਜਾਂਦੀ ਹੁੰਦੀ ਆ। ਸਰ੍ਹੋਂ ਸਰ੍ਹੋਂ ਪਾਉਣੀ ਉਦੋਂ ਪਟਾਈਆਂ ਦੇ ਵਿੱਚ, ਉਹ ਉੱਡ ਜਾਂਦੀ ਆ, ਸਰ੍ਹੋਂ ਦੇ ਨਾਲ ਹੀ ਉੱਡ ਜਾਂਦੀ ਹੁੰਦੀ ਖੁਸ਼ਕੀ ਜਿੰਨੀ ਵੀ ਹੋਵੇ ਹੈ ਨਾ। ਤੇ ਉਹਦੇ ਚੱਕਰਾਂ 'ਚ ਹੀ ਜ਼ਿਆਦਾ ਖੁਸ਼ਕੀ ਹੁੰਦੀ ਆ। ਮੈਂ ਤੁਹਾਨੂੰ ਕਬੂਤਰ ਦਿਖਾ ਵੀ ਦਿੰਦਾ, ਜਿਹੜਾ ਆਪਾਂ ਬਦਾਮਾਂ 'ਤੇ ਸਾਂਭਿਆ ਸੀ, ਜਿਹੜਾ ਨਹੀਂ ਸਾਂਭਿਆ ਸੀ, ਦੋਨਾਂ ਦਾ ਮੈਂ ਤੁਹਾਨੂੰ ਥੱਲਿਓ ਦਿਖਾਉਣਾ।
ਤੇ ਆਹ ਬਾਈ ਇਹਨਾਂ ਨੂੰ ਆਪਾਂ ਫੁੱਲ ਗਿਰੀਆਂ ਪਾਈਆਂ ਕਬੂਤਰ ਨੂੰ, ਠੀਕ ਆ। ਤੇ ਹੁਣ ਇੱਦਾਂ ਮੈਂ ਇਕੱਲਾ ਆ, ਮੇਰੇ ਤੋਂ ਦਿਖਾਇਆ ਵੀ ਨਹੀਂ ਜਾ ਰਿਹਾ ਹਨਾ। ਤੇ ਇੱਕ ਮਿੰਟ, ਇੱਕ ਆਹ ਦੇਖੋ, ਇਹ ਕਲੀਅਰ ਨਹੀਂ ਆਉਂਦਾ ਪਿਆ, ਤੇ ਇਹ ਕੋਈ ਗੱਲ ਨਹੀਂ, ਇੱਥੇ ਬਾਬਿਓ ਮੈਂ ਇੱਕ ਅਲੱਗ ਤੋਂ ਵੀਡੀਓ ਬਣਾਉਂਗਾ। ਬਾਕੀ ਤੁਹਾਨੂੰ ਦੱਸ ਦਿੱਤਾ ਵੀ ਇੱਦਾਂ ਤੁਸੀਂ ਕਰ ਸਕਦੇ ਆ ਹਨਾ, ਵੀ ਜਿੱਦਾਂ ਕਬੂਤਰਾਂ ਨੂੰ ਨਵਾ ਲਓ ਤੇ ਪੰਜ ਸੱਤ ਦਿਨ ਦਸ ਦਿਨ ਲਗਾਤਾਰ ਨਵਾਓ ਕਬੂਤਰਾਂ ਦੇ, ਇੱਕ ਤਾਂ ਪਰ ਸੋਹਣੇ ਆਊਗੇ, ਠੀਕ ਆ, ਇੱਕ ਜੂਆਂ ਜਾਂ ਮਰ ਜਾਂਦੀਆਂ ਵਿੱਚ, ਜਿੱਦਾਂ ਪੋਟਾਸੀਅਮ ਦੀ ਹੁੰਦੀ ਨਾ ਜਿਹੜੀ ਪਿੰਕੀ, ਉਹਦੀ ਤਾਂ ਚੁਟਕੀ ਭਰ ਕੇ ਤੁਸੀਂ ਕੜਾਹੀਏ 'ਚ ਨਵਾਉਣੇ ਤੇ ਕੜਾਹੀਏ ਦੇ ਵਿੱਚ ਉਹ ਚੁਟਕੀ ਘੋਲ ਦਿਓ, ਚੰਗੀ ਤਰ੍ਹਾਂ ਮਿਕਸ ਹੋ ਗਈ ਤੇ ਉਹ ਨਵਾਓ, ਉਹਨਾਂ ਨਾਲ ਜੂਆਂ ਜਾਂ ਵੀ ਮਰ ਜਾਂਦੀਆਂ ਆ ਤੇ ਕਬੂਤਰਾਂ ਦੇ ਪਰ ਪੁਰ ਬਹੁਤ ਸੋਹਣੇ ਆਉਂਦੇ ਆ, ਕੋਈ ਬਿਮਾਰੀ ਨਹੀਂ ਪਰਾਂ ਨੂੰ ਲੱਗਦੀ ਤੇ ਕਬੂਤਰ ਵੀ ਨਹੀਂ ਬਿਮਾਰ ਹੁੰਦੇ। ਉਹ ਪਾਣੀ ਪੀ ਵੀ ਲੈਣ, ਉਹਦਾ ਨੁਕਸਾਨ ਨਹੀਂ ਕੋਈ, ਠੀਕ ਆ। ਉੱਦਾਂ ਵੀ ਕੁੱਜਿਆ ਜਿਹਾ ਆਪਾਂ ਉਹ ਪਿੰਕੀ ਪਾ ਸਕਦੇ ਆ ਪੋਟਾਸੀਅਮ। ਤੇ ਬਾਕੀ ਠੀਕ ਆ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਆ ਬਾਬਿਓ ਅਗਲੀ ਵੀਡੀਓ 'ਚ। ਆਪਣਾ ਆਪਣਾ ਸਾਰੇ ਧਿਆਨ ਰੱਖਿਓ ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ।